ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।
ਕੀ ਹਾਲ ਚਾਲ ਨੇ?
ਅੱਜ ਫੇਰ ਅਸੀਂ ਸਾਰੇ ਭਰਾ ਇੰਡੀਅਨੈਪੋਲਿਸ ਆਏ ਸੀ।
ਇਕੱਠੇ ਹੋਏ ਸੀ ਤੇ ਅਸੀਂ ਹੁਣ ਚੱਲੇ ਆ ਕੈਲੀਫੋਰਨੀਆ ਨੂੰ।
ਕੈਲੀਫੋਰਨੀਆ ਚੱਲੇ ਆ।
ਕੈਲੀਫੋਰਨੀਆ ਦੇ ਤੁਹਾਨੂੰ ਹੁਣ ਕਰਾਉਣੇ ਆ ਸੈਰ। ਬਾਈ ਏਅਰ ਅਸੀਂ ਚੱਲੇ ਆ ਜੀ ਕੈਲੀਫੋਰਨੀਆ।
ਤੇ ਅਸੀਂ ਉਦਾਂ ਹੀ ਨਾ ਗੱਡੀ ਵਿੱਚ ਗੱਲ ਕਰਨ ਡਏ ਸੀ ਵੀ ਆ ਗੁਰਿੰਦਰ ਨੇ ਆਉਣਾ ਟਰੱਕ ਤੇ, ਤੇ ਸ਼ੰਕਰ ਕਹਿੰਦਾ, ਅਰਸ਼ ਕਹਿੰਦਾ ਵੀ ਕਹਿੰਦਾ ਛੇਤੀ ਛੇਤੀ ਉੱਥੇ ਆ ਜੀਂ। ਹਾਂ। ਵੀ ਮਤਲਬ ਤੂੰ ਉੱਥੇ ਗੱਡੀ ਗੁੱਡੀ ਚਲਾਉਣੀ ਆ, ਤੇ ਸ਼ੰਕਰ ਕਹਿੰਦਾ ਗੱਡੀ ਵੀ ਆਪਣਾ
ਜ਼ਿਆਦਾ ਚਲਾਉਂਦਾ। ਮੈਂ ਇਹਨੂੰ ਸਮਝਾਇਆ, ਮੈਂ ਜਿਹੜੇ ਵੱਡੇ ਬੰਦੇ ਹੁੰਦੇ ਨਾ, ਜਿਹੜੇ ਵੱਡੇ ਬੰਦੇ ਹੁੰਦੇ, ਬਿਜ਼ਨਸਮੈਨ, ਬੌਸ ਬੰਦੇ ਹੁੰਦੇ, ਉਹ ਗੱਡੀ ਆਪ ਥੋੜਾ ਚਲਾਉਂਦੇ ਆ, ਉਹਦੇ ਲਾਗੇ ਬਹਿੰਦੇ ਆ।
ਸੁਣੋ, ਹੁਣ ਇੱਕ ਦੋ ਦਿਨ ਮੈਂ ਇੱਕ ਦੋ ਦਿਨ ਸਾਰਨਾ ਪੈਣਾ।
ਸਮਝਾ ਇਹਨੂੰ ਮਾੜਾ ਜਿਹਾ। ਨਾ, ਨਾ, ਕੋਈ ਨਹੀਂ, ਉਹ ਬੰਦਾ
ਇਹਦਾ ਛੋਟੇ ਵੀਰ ਨੇ ਕਿੱਡਾ ਵੱਡਾ ਅਹੁਦਾ ਦਿੱਤਾ।
ਪੁਆਇੰਟ ਵੇਲਾ ਮੈਂ ਕਿੱਡਾ
ਕਹਿੰਦਾ ਬੌਸ ਬੰਦੇ ਬਹਿੰਦੇ ਹੁੰਦੇ, ਜ਼ਿਆਦਾ ਕਿਉਂ ਗੱਡੀ ਚਲਾਊਗਾ?
ਬਸ, ਇਹ ਪੁਆਇੰਟ ਦਾ ਇਹਨੂੰ ਪਤਾ ਨਹੀਂ ਆ। ਜਿਹੜੇ ਵੱਡੇ ਬੰਦੇ ਨਾ, ਬਿਜ਼ਨਸਮੈਨ, ਅਰਬਾਂਪਤੀ, ਕਰੋੜਾਂਪਤੀ ਬੰਦੇ, ਉਹ ਲਾਲ ਸੀਟ ਤੇ ਬਹਿ ਕੇ ਜਾਂਦੇ ਆ ਜਾਂ ਪਿਛਲੀ ਤੇ ਬਹਿੰਦੇ ਹੁੰਦੇ ਜਾਂ ਅਗਲੇ ਬੰਨੇ ਇੱਧਰ। ਗੱਡੀ ਥੋੜਾ ਚਲਾਉਂਦੇ ਆ ਬੌਸ ਬੰਦੇ। ਗੱਡੀ ਚਲਾਉਣ ਨੂੰ ਗਿੱਦੀ ਰੱਖਿਆ।
ਗੱਡੀ ਗਿੰਦਾ ਚਲਾਊਗਾ।
ਇਹ ਗਿੰਦੀ ਸਾਡੀ ਚਲਾਊ ਗੱਡੀ। ਇਹ ਗਿੰਦੀ, ਗਿੰਦੀ ਆ।
ਗਿੰਦਾ। ਤੇ ਬਾਕੀ ਓਵਰ ਹੀ ਮਗਰ ਕੇ ਮਹਿੰਗੇ ਮੁੱਲ ਦਾ ਖਿਡਾਰੀ ਆ ਇਹ।
ਹੁਣ ਇਹ ਪਤਾ ਨਹੀਂ ਕੱਲ ਨੂੰ ਜੋ ਮਹਿੰਗੇ ਮੁੱਲ ਦਾ ਹੋ ਜੇ ਤੇ ਭਾਜੇ। ਕਿਉਂਕਿ ਅੱਜ ਕੱਲ ਤੇ ਗੁਰੂ ਚੇਲੇ ਦਾ ਕੰਮ ਹੋ ਗਿਆ ਵਾ।
ਸਹੀ ਗੱਲ ਆ।
ਉਸਤਾਦ ਚੇਲੇ ਦਾ ਕੰਮ ਹੋ ਗਿਆ, ਪਤਾ।
ਨਹੀਂ, ਬਿਲਕੁਲ ਸਹੀ ਗੱਲ ਕੀਤੀ ਆ, ਦਿਲ ਦੀ ਗੱਲ ਕਰਤੀ ਆ।
ਹੈਂ?
ਪੱਗ ਵਾਪਸ ਕਰ।
ਦਿਲ ਦੀ ਗੱਲ ਕਰਤੀ ਆ।
ਸੱਚੀ ਗੱਲ ਆ ਨਾ ਇਹ?
ਬਿਲਕੁਲ, ਬਿਲਕੁਲ। ਅੱਜ ਕੱਲ
ਇਹ ਜਿਹੜੀ ਗੱਲ ਆ, ਸਾਰਿਆਂ ਨਾਲ ਹੋਈ ਹੋਊਗੀ।
ਅੱਗੇ ਨਾ ਆ ਨਾ ਪੁਰਾਣੇ ਆਪਾਂ ਬੰਦੇ ਸਾਰੇ ਗੱਲ ਸੁਣਦੇ ਆ।
ਇਹ ਬੰਦਾ ਇੱਕ ਨਾ ਉਸਤਾਦ ਕਹਿਤਾ ਨਾ।
ਉਸਤਾਦ ਨੂੰ ਮਾਂ ਪਿਓ ਦੇ ਬਰਾਬਰ ਸਮਝਦੇ ਹੁੰਦੇ।
ਹਾਂ, ਨਹੀਂ, ਜਿਹਨੂੰ ਇੱਕ ਵਾਰੀ ਉਸਤਾਦ ਕਹਿਤਾ, ਮਰਨਾ ਮਰ ਜਾਣਗੇ, ਪਰ ਉਹਨੂੰ ਛੱਡਦੇ ਨਹੀਂ ਕਦੀ, ਭਾਵੇਂ ਜਿਹੜੀ ਮਰਜ਼ੀ ਤਗੜੀ ਗੱਲ ਹੋ ਜੇ। ਪਰ ਅੱਜ ਕੱਲ ਉਹ ਨਾ ਉਲਟ ਹੋ ਗਿਆ ਕੰਮ। ਅੱਜ ਕੱਲ ਤੇ ਇੱਕ ਨੰਬਰ ਇੱਕ ਕੋਈ ਲੈਣ ਲੱਭਦਾ, ਕਹਿੰਦਾ ਤੂੰ ਕੌਣ ਤੇ ਮੈਂ ਕੌਣ ਆ।
ਸਹੀ ਗੱਲ।
ਕੋਈ ਚੱਲ ਤੂੰ ਆਪਦੇ ਘਰੇ। ਪੱਕੀ ਗੱਲ ਨਾ ਇਹ?
ਤੂੰ ਤਾਂ ਨੰਬਰ ਨਹੀਂ ਲੈ ਕੇ ਦਿੰਦਾ ਸੀ ਇਹਦੇ ਵੀ, ਤੂੰ ਆਪਣੇ ਵਰਗਾ ਬਣਾਇਆ ਹੀ ਨਹੀਂ।
ਹਾਂ, ਆਪ ਵਰਗਾ ਨਹੀਂ ਬਣਾਇਆ। ਹਾਂ, ਗੱਲ ਇਹਨਾਂ ਨੂੰ ਇਹ ਹੁੰਦਾ ਵੀ ਇਹ ਆਪ
ਇਹ ਗੱਲ ਪਤਾ ਕੀ ਹੁੰਦੀ, ਕੋਈ ਕਿਸੇ ਵਰਗਾ ਨਹੀਂ ਬਣਾਉਂਦਾ। ਰੱਬ ਵੱਲੋਂ ਜਿੱਦਾਂ ਆਂਹਦਾ ਨਹੀਂ ਆ ਵੀ ਜੱਸਾ ਪੱਟੀ ਵੀ ਕਹਿੰਦਾ, ਆਂਹਦਾ ਵੀ ਮਿਹਨਤ ਬਹੁਤ ਲੋਕ ਕਰਦੇ ਆ, ਆਂਹਦਾ ਫਲ ਉਹਨੇ ਲਾਉਣਾ, ਮਿਹਨਤ ਆਂਹਦਾ ਵੀ ਬਹੁਤ ਦੁਨੀਆ ਪਰੇ ਤੋਂ ਪਰੇ ਕਰਦੀ ਆ।
ਫਲ ਉਹਨੇ ਦੇਣਾ।
ਫਲ ਉਹਨੇ ਲਾਉਣਾ, ਕਰਤੂਤ ਜੋ ਵੀ ਤੁਹਾਡੇ ਵਿੱਚ ਹੋਈ ਜਾਂ ਰੱਬ ਦੀ ਮਿਹਰਬਾਨੀ ਜਾਂ ਉਹਦਾ
ਬਾਕੀ ਨੀਤ ਦੀ ਸ਼ੰਕਰਾ, ਨੀਤ ਨੂੰ ਮੁਰਾਦਾਂ ਵਾ। ਇੱਥੇ ਕਈ ਵੱਡੇ ਵੱਡੇ ਬੰਦੇ ਕਈ ਮਿਹਨਤ ਕਰਕੇ ਚੋਂ ਤੁਰ ਗਏ ਆ, ਨਹੀਂ ਕੁਛ ਬਣੇ।
ਵੀ ਜਦੋਂ ਰੱਬ ਦਾ ਹੱਥ ਐ ਸਿੱਧਾ ਹੋਵੇ, ਫੇਰ ਗੱਲ ਬਣਦੀ ਐ, ਉਦਾਂ ਬੰਦੇ ਦੇ ਕਿੰਨਾ ਕੁਛ।
ਬਹੁਤ ਲੋਕੀ ਜਿਹੜੇ ਬੜੀ ਮਿਹਨਤ ਕਰਦੇ ਰਹੇ ਆ, ਪਰ ਜਿਹਦੀ ਕਿਸਮਤ ਚ ਆ।
ਕਈ ਵਾਰੀ ਚਲੋ ਬੰਦਾ ਪੀਕ ਤੇ ਆ ਕੇ ਵੀ ਫੇਰ ਰੱਬ ਡਾਊਨ।
ਨੀਤਾਂ ਨੂੰ ਮੁਰਾਦਾਂ, ਬਾਕੀ ਮੇਨ ਗੱਲ, ਬਾਕੀ ਚਲੋ ਰੱਬ ਵੇਂਹਦਾ, ਸਭ ਨੂੰ ਪਤਾ ਹੀ ਆ। ਕੋਈ ਨਹੀਂ, ਕਿਰਪਾ ਕਰੇ। ਅਸੀਂ ਆ ਗਏ ਆ ਏਅਰਪੋਰਟ ਤੇ।
ਲਓ ਜੀ, ਅਸੀਂ ਏਅਰਪੋਰਟ ਤੇ ਪਹੁੰਚ ਗਏ ਆ।
ਏਅਰਪੋਰਟ ਆ ਗਏ ਆਪਾਂ।
ਸਾਡੀ ਆ ਗਈ ਡੈਲਟਾ ਸਪਿਰਿਟ।
ਆਪਣੀ ਕਿਹੜੀ ਏਅਰਲਾਈਨ ਆ?
ਆਪਣੀ ਯੂਨਾਈਟਿਡ।
ਯੂਨਾਈਟਿਡ ਏਅਰਲਾਈਨ ਵੱਡੀ ਤੇ ਚਾਹੀਦਾ, ਵਧੀਆ ਤੇ ਨਿੱਕੀ ਮੋਟੀ ਏਅਰਲਾਈਨ ਥੋੜਾ ਚਾਹੀਦਾ।
ਨਿੱਕੀ ਮੋਟੀ ਤੇ ਨਹੀਂ ਜਾਣਾ, ਵਾਕਿਆ ਸਹੀ ਗੱਲ ਹੈ।
ਕਿ ਨਹੀਂ?
ਫਲਾਇਰ ਤੇ ਨਹੀਂ ਮਿਸ ਕਰਦੇ ਕਿਤੇ।
ਫਲੈਰ 00 ਏਅਰਲਾਈਨ।
ਉਹ ਫਲਾਈਟ ਤੇ ਤਾਂ ਅਸੀਂ ਕਦੀ ਜਾਣਾ ਹੀ ਨਹੀਂ ਅੱਜ ਤੋਂ ਬਾਅਦ।
ਜ਼ਿੰਦਗੀ 'ਚ। ਉਹ ਵੱਡੇ ਬੰਦੇ ਬਿਜ਼ਨਸਮੈਨ ਯੂਨਾਈਟਿਡ ਮੇਰਾ।
ਇਹ ਪਤਾ ਨਹੀਂ ਪਹਿਲੋਂ ਨਾ।
ਚਲੋ ਵੀ ਚਲੋ, ਚਲੋ।
ਚਲੋ ਲੇਬਰ, ਚਲੋ ਲੇਬਰ, ਚਲੋ ਲੇਬਰ, ਚਲੋ।
ਉਹ ਬੋਲੋ ਭਾਈ, ਜਾਤੀ ਦੇ ਬਣਾ।
ਆ ਜਾਓ ਲੇਬਰ।
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਟੈਚੀ ਦੀ ਏਅਰਲਾਈਨ ਤੇ ਜਾਈਦਾ ਵਾ। ਇੰਡੀਆ ਵਿਚਾਰੇ ਉਦਾਂ ਆਉਂਦੇ ਆ ਮੋਟਰਸਾਈਕਲਾਂ ਤੇ, ਹੈ ਤੇ ਲੇਬਰ ਹੀ ਆ, ਹੈ ਤੇ ਲੇਬਰ ਹੀ ਆ ਸਾਰੀ। ਲੇਬਰ ਵੇਖੋ ਕਿੰਨੀ ਹੈ। ਚਲੋ ਜੀ।
ਅਸੀਂ ਹੁਣ ਚੱਲੇ ਅੰਦਰ। ਚਲੋ ਜੀ।
ਆ ਗਏ ਆਪਾਂ ਅੰਦਰ।
ਸ਼ੰਕਰ।
ਯੋ ਯੋ, ਸ਼ੈਂਕੀ ਸੰਧੂ। ਸ਼ੈਂਕੀ ਤੇ ਸਭ ਕੁਝ ਚੇਲਾ ਹੈਗਾ, ਦੱਸ ਦੇ ਹੁਣ।
ਤੇ ਮੈਂ ਨਹੀਂ ਕੋਈ
ਪਾਲੇ ਹੀ ਕਹਿ ਅਸੀਂ ਤੇ
ਅੱਛਾ, ਫਿਰ ਹੋਰ ਸੁਣ ਲੈ ਗੱਲ, ਤੇ ਕੋਈ ਪਾਲੀ ਵੀ ਨਾ ਕੋਈ। ਕੋਈ ਪਾਲੀ ਵੀ ਨਾ।
ਨਹੀਂ, ਨਹੀਂ, ਪਾਲ ਹੈਗਾ।
ਨਹੀਂ, ਆਪਾਂ ਬਣਾਏ ਨੇ ਤੱਕ ਉਹ ਚੇਲਾ ਭਰਾਵਾ, ਆਪੇ ਕਹੀ ਤੁਸੀਂ ਉਸਤਾਦ ਅਸੀਂ ਤਾਂ ਕਿਹਾ ਵੀ ਨਹੀਂ ਕਦੀ ਵੀ ਸਾਡਾ ਕੋਈ ਹੈਗਾ ਵਾ, ਆਪੇ ਹੀ ਕਹਿ ਦੇਣਗੇ।
ਸਾਡੇ ਪਿੰਡ ਦੇ ਛੋਟਾ ਜਿਹਾ ਪਿੰਡ ਆ ਸਾਡਾ।
ਚਲੋ ਓਕੇ ਭਾਜੀ, ਤੁਹਾਡਾ ਬਹੁਤ thank you, ਤੁਸੀਂ ਸਾਡੀ ਸੇਵਾ ਕੀਤੀ, ਸਾਂਭਿਆ ਸਾਨੂੰ। ਲੇਬਰ ਨੂੰ ਤੁਸੀਂ ਸਾਂਭਿਆ, ਤੁਹਾਡਾ ਬਹੁਤ ਧੰਨਵਾਦ। ਹੁਣ ਅੱਗੇ ਜਾ ਕੇ ਅਸੀਂ ਕੈਲੀਫੋਰਨੀਆ ਤੇ ਜਾ ਕੇ ਸਾਡਾ ਹੁਣ ਕੰਮ ਆ, ਉੱਥੇ ਲਾਉਣੀ ਸੀ ਦਿਹਾੜੀ, ਬਾਕੀ ਹੁਣ ਉਹ ਸਾਡੀ ਸੇਵਾ ਉਹ ਕਰਨਗੇ, ਸਾਨੂੰ ਸਾਂਭਣਗੇ ਲੇਬਰ ਨੂੰ।
ਭਾਜੀ, thank you ਤੁਹਾਡਾ ਸਾਰਿਆਂ ਦਾ ਜੋ ਇੰਨਾ ਮਾਣ ਤਾਣ ਦਿੱਤਾ।
ਨਹੀਂ, ਨਹੀਂ।
ਨਹੀਂ, ਨਹੀਂ ਭਾਜੀ, ਅਸੀਂ ਤੁਹਾਡੀ ਅੱਗੇ ਗੱਲ ਕਰਦੇ ਹੁੰਦੇ, ਭਾਜੀ ਬੜੇ ਕੂਲ।
ਠੰਡੇ ਸੁਭਾਅ ਦੇ।
ਠੰਡੇ ਸੁਭਾਅ ਦੇ।
ਜਿੰਨਾ ਸ਼ੰਕੀ ਵੀ ਕੂਲ ਨਾ, ਠੰਡੇ ਸੁਭਾਅ ਦਾ ਆਂਦੇ, ਐ ਹੱਸ ਕੇ ਪਾਉਂਦਾ ਰੇਡ ਐਕਸ਼ਨ, ਨਵਾਬ ਬਣ ਕੇ ਵਿਖਾਈਂ ਮਾੜਾ ਜਿਹਾ। ਨਵਾਬ, ਨਵਾਬ।
ਆ ਜਾਓ ਅਰਸ਼।
ਮੈਂ ਕਿਹਾ ਇੰਡੀਆ ਵੀ ਏਦਾਂ ਹੀ ਮਹਿਫਲ ਲਾਉਣੀ ਆ।
ਹਾਂ, ਜ਼ਰੂਰ ਭਾਜੀ, ਆਪਾਂ ਤੁਹਾਨੂੰ ਨਾਲੇ ਆਪਣਾ ਨਵੀਂ ਕੋਠੀ ਦਾ ਮਹੂਰਤ ਕੀਤਾ ਸੱਦਾਂਗੇ ਨਾਲੇ ਉਦੋਂ।
ਹਾਂਜੀ, ਹਾਂਜੀ।
ਜਨਵਰੀ ਫਰਵਰੀ ਦੇ ਵਿੱਚ।
ਇੱਕ ਫੋਟੋ ਕਰਾ ਲਈਏ।
ਕਹਿ ਦਈਏ ਫਿਰ good night. Good bye. Good bye.
ਮੈਂ ਕਹਿੰਦਾ ਤੁਸੀਂ ਉੱਥੇ ਸਟਾਰਬਕਸ ਪੀਂਦੇ।
ਆ ਮਾੜਾ ਮਾੜਾ ਵਿਖਾ ਦੀਂ ਹੈਂ ਯਾਦਵਿੰਦਰ, ਆ ਮਾੜਾ ਬੈਗ ਵਿਖਾਈਂ ਬਰਬਰੀ।
ਬੈਗ ਵੀ ਚੇਂਜ ਕਰ।
ਪੁਰਾਣਾ ਹੋ ਗਿਆ, ਪੁਰਾਣਾ ਹੋ ਗਿਆ ਹੁਣ।
ਓਏ ਆਹ ਤੇ ਭਰਾਵਾ ਖਰਾਬ ਹੋ ਗਿਆ ਵੇ, ਨਵਾਂ ਲਿੱਤਾ।
ਦੋ ਬਰਬਰੀ ਆ।
ਬੌਸ ਬੌਸ ਵੀ ਆ।
ਹੈਂ?
ਬੌਸ ਬੌਸ ਵੀ ਆ।
ਨਹੀਂ, ਪਰ ਪੁਰਾਣਾ ਹੋ ਗਿਆ, ਐਤਕੀਂ ਨਵਾਂ ਲੈਣਾ ਆਪਾਂ।
ਨਵੇਂ ਆਉਣਗੇ।
ਨਵੇਂ ਕਿਹੜਾ ਬ੍ਰਾਂਡ?
ਬਲੈਂਸੀਆ।
ਬਲੈਂਸੀਆ ਲੈਣਾ ਐਤਕੀਂ, ਬਲੈਂਸੀਆ। ਬਲੈਂਸੀਆ ਆਂਦੇ ਆ, ਮਾਹੌਲ ਨਾ ਕੋ ਹੋਵੇ, ਚੱਲ ਜੋ ਵੀ ਹੋਊਗਾ। ਹੈਂ?
ਪਤਾ ਨਹੀਂ ਲੋਕੀ ਕੀ ਕਹਿੰਦਾ, ਕਹਿੰਦਾ ਗਜਰੇਲਾ ਕਹਿੰਦੇ ਆ, ਮੈਂ ਕਿਹਾ ਸਾਡਾ ਬਲੈਂਸੀਆ ਹੀ ਆ।
ਹੁਣ ਆਪਾਂ ਕੀ ਕਰਨਾ?
ਹੁਣ ਸਟਾਰ ਕਾਫੀ ਪੀਏ, ਸਟਾਰ।
ਸਟਾਰਬਕ?
ਹਾਂ।
ਓਕੇ।
ਆਫਟਰ ਲੌਂਗ ਟਾਈਮ ਹੋ ਗਿਆ ਕਾਫੀ ਤਾਂ।
ਕਾਫੀ ਨੂੰ ਚੱਲੀਏ।
ਚਲੋ ਜਾ ਕੇ ਫਿਰ ਕਰੀਏ ਇੱਥੇ ਮੇਲੇ ਚਾਰ ਹੈਗੇ।
ਕਾਫੀ, ਕਾਫੀ।
ਬਾਅਦ ਚ ਆ ਕੇ ਫਿਰ ਇੰਡੀਆ ਵਾਲੇ ਵੇਟ ਕਰਦੇ ਆ ਕਿ
ਇੰਡੀਆ ਕਿੰਨੇ ਦਿਨਾਂ ਨੂੰ ਜਾਣਾ ਆਪਾਂ, ਦੱਸ ਦੇ ਮਾੜਾ ਜਿਹਾ।
ਚੱਲ ਜਾਣਾ ਆਪਾਂ।
20 ਦਿਨਾਂ ਤੱਕ।
20 ਦਿਨ ਰਹਿ ਗਏ ਆ ਕੇ ਬਸ।
ਮਿਲਦੇ ਆ ਜੀ ਜਲਦੀ।
ਹੁਣ ਆਪਾਂ ਪਹਿਲਾਂ ਕਾਫੀ ਕਿਹੜੀ ਪੀਣੀ ਆ?
ਹਾਂ।
ਕਾਫੀ ਪੀਣੀ ਚਾਏ tea latte, extra hot, no foam,
no water, no foam, no water.
ਉਹ ਮੇਰੀ ਐਨਕ ਰਹਿ ਗਈ ਯਾਰ ਉਹਦੇ ਵਿੱਚ।
ਕਹਿ ਮੇਰੀ ਫੇਵਰੇਟ ਕਾਫੀ ਆ।
ਅਸੀਂ ਵੀਰੇ ਸ਼ਾਹੀ ਬੰਦੇ ਆ ਤੇ ਮਹਿੰਗੀਆਂ ਕਾਫੀਆਂ ਪੀਂਦੇ ਆ। ਅਸੀਂ ਥੋੜ੍ਹੀ ਟਿਮ ਟੁਮ ਤੋਂ ਪੀਣੀ ਕਿਤੇ।
ਟਿਮ ਹੋਰਟਨ ਕਾ ਛੋਟਾ ਵਾ ਬ੍ਰਾਂਡ। ਲਓ ਜੀ, ਏਅਰਪੋਰਟ ਦੇ ਅੰਦਰ ਚੱਲੇ ਅਸੀਂ ਹੁਣ। ਇੱਥੇ ਮਾੜਾ ਕਾਫੀ ਕਹਿੰਦੇ ਮੁੰਡੇ ਪੀਣੀ ਆ, ਪੀ ਕੇ ਮਾੜਾ ਮੋਟਾ ਖਾ ਕੇ ਤੇ ਫਿਰ ਚੱਲਦੇ ਆ।
ਸੁਣ ਲਓ ਗੱਲ, ਇਹ ਅਰਸ਼ ਜਿੱਥੇ ਪੈਂਦਾ ਟੈਕਸ ਪੈਂਦਾ, ਇੱਥੇ ਵੀ 400 ਪੈ ਗਿਆ ਈ।
ਹੈਂ? ਟੈਕਸ?
ਜਾਂਦਾ ਦਾ ਨਾਂ ਟੈਕਸ ਵਾਜ ਤੋਂ।
ਮੇਰਾ?
ਆਹੋ, ਇਹ ਜਿੱਥੇ ਜਾਂਦਾ
ਬੈਗ ਤੋਂ ਬਿਨਾਂ ਨਹੀਂ ਨਾ ਜਾ ਸਕਦੇ।
ਬੈਗ ਬਿਨਾਂ ਨਹੀਂ ਜਾਂਦੇ, ਬੈਗ ਛੱਡ ਕੇ ਨਹੀਂ ਜਾ ਸਕਦੇ ਅਸੀਂ।
ਗੱਲ ਬੈਗ ਦੀ ਨਹੀਂ, ਗੱਲ ਬੈਗ ਦੀ।
ਤੇ DTO ਫਿਰ ਟੈਕਸ ਤੇ ਪੈਣਾ ਹੀ ਆ, DTO ਨਾਲ ਦੀ ਰਹਿਣਾ, ਟੈਕਸ ਤੇ ਪੈਣਾ ਹੀ ਆ।
ਜੇ ਕਿਤੇ ਉਦਾਂ ਲਈ ਆ ਜਾ, ਵਿੰਡੋ ਸ਼ਾਪਿੰਗ ਕਰਨ ਚੱਲੀਏ, ਵਿੰਡੋ ਸ਼ਾਪਿੰਗ ਕਰਦਾ ਕਰਦਾ 700-800 ਡਾਲਰ ਲਵਾ ਆਉਂਦਾ। ਰਾਤ ਭਾਂਡੇ ਲਏ ਆ, ਜਾਂ ਬਾਰਬੀਕਿਊ ਬਣਾਉਣਾ, ਗੋਲਡ ਦੇ ਭਾਂਡੇ ਨੇ 450 ਚਮਚੇ ਕੌਲੀਆਂ ਲੈ ਲਏ ਆ।
ਬਾਰਬੀਕਿਊ ਅਸੀਂ ਖਾਇਆ ਕਰਨਾ ਫਿਰ।
ਤਾਂ ਤੁਸੀਂ ਆਇਆ ਕਰਨਾ ਵਾ, ਮੈਂ ਤੁਹਾਡੇ ਲਈ ਲਏ ਆ। ਹੁਣ ਜਦੋਂ ਤੁਸੀਂ ਆਏ ਤੇ ਤੁਹਾਨੂੰ ਗੋਲਡ ਦੇ ਚਮਚੇ ਮਿਲੇ ਨਾਲ ਵੀ ਦੱਸ।
ਨਵਾਂ ਸਾਰਾ।
ਕਹਿੰਦਾ ਮੈਨੂੰ 100 ਕੁ ਡਾਲਰ ਦੇ। ਮੈਨੂੰ ਪਤਾ ਸੀ, ਮੈਂ ਕਿਹਾ 500 ਤੋਂ ਘੱਟ ਨਹੀਂ ਭਾਂਡੇ ਚੱਕਦਾ। 450 ਲਵਾ ਕੇ ਤੇ ਮੁੜ ਕਹੀ ਜਾਵੇ ਸੋਨੇ ਦੇ ਭਾਂਡੇ ਲਏ ਆ।
ਯੈਸ, ਚਲੋ ਆ ਜਾਓ ਹੁਣ ਕਾਫੀ ਪੀਏ। ਕੋਈ ਨਹੀਂ ਯਾਰ, ਇਹਦੇ ਨਾਲ ਕੋਈ ਚੀਜ਼ ਚੰਗੀ ਆ? ਬਸ ਖੇਡਦੇ ਖੇਡਦੇ ਬਣਾ ਲਈਏ, ਬਾਅਦ ਚ ਨਹੀਂ ਕੁਛ ਬਣਨਾ। ਕਿ ਨਹੀਂ ਹੈ ਗੱਲ ਕਿ ਨਹੀਂ? ਭਾਂਡੇ ਵੀ ਨਹੀਂ ਲੈਣੇ ਬੜੇ ਔਖੇ ਹੁੰਦੇ ਈ ਭਾ, ਯਾਦਾਂ ਰਹਿਣੀਆਂ। ਮਹਾਰਾਜ ਮਿਹਰ ਕਰੇ।
ਕਰਦਾ ਵੀ 10 ਸਾਲ ਹੋ ਗਏ ਵੀਜ਼ਾ ਲੱਗੇ ਨੂੰ, ਵੀ 10 ਸਾਲ ਲੰਘ ਵੀ ਚੱਲੇ।
10 ਸਾਲ ਵੇਖ ਲਓ ਆਪਾਂ ਨੂੰ 10 ਸਾਲ।
ਆਪਾਂ ਪਿਛਲੀ ਤੋਂ ਪਿਛਲੀ ਵਾਰੀ।
ਮਾਮਾ ਹੋਰ ਵੇਖ, ਅਮਰੀਕਾ ਆਉਂਦੇ ਨੂੰ 10 ਸਾਲ ਹੋ ਗਏ, ਵੇਖ ਲਾ, 10ਵਾਂ ਸਾਲ ਈ। ਵੇਖ ਲਾ, ਐ ਟਾਈਮ ਤੇ ਭੱਜਿਆ ਹੀ ਜਾਂਦਾ ਨਾ।
ਗੋਲੀ ਵਾਂਗੂ।
10 ਸਾਲ ਹੋ ਗਏ ਜੀ ਸਾਨੂੰ ਅਮਰੀਕਾ ਆਉਂਦੇ ਨੂੰ, ਹੁਣ ਨਵਾਂ ਵੀਜ਼ਾ ਲਵਾਉਣਾ ਪੈਣਾ ਫੇਰ।
ਖਤਮ ਵਾਕਿਆ ਆਪਣੇ।
ਹਨਾ, ਵੇਖ ਲਾ ਕਿੰਨਾ ਚਿਰ ਹੋ ਗਿਆ ਹਨਾ, ਸੋਚਣ ਵਾਲੀ ਗੱਲ ਆ ਵੀ ਟਾਈਮ ਕਿੱਦਾਂ ਲੰਘਦਾ ਮਿੰਟੋ ਮਿੰਟ, ਕਿੱਡੀ ਕਾਹਲੀ।
ਆਪਾਂ ਇੱਕ ਦਹਾਕਾ ਅਮਰੀਕਾ 'ਚ ਖੇਡ ਗਏ ਆ।
ਹਾਂ, ਫਿਰ ਦੂਜੀ ਗੱਲ, ਇਕੱਠੇ 10 ਸਾਲ। ਵੇਖ ਲਾ, ਅੱਜ ਕੱਲ੍ਹ ਦੇ ਗੁਰੂ ਚੇਲੇ ਸਭ ਐ ਹੀ ਉਖੜ ਜਾਂਦੇ ਆ ਨਾ। ਵੇਖੀਂ ਨਾ, 10 ਸਾਲ ਕੱਢ ਗਏ ਆਪਾਂ ਨਾ, ਮਿਸਾਲ ਬਣਾਤੀ ਆਪਾਂ।
ਲੋਕ ਕਹਿੰਦੇ ਵੀ ਬਾਹਲਾ ਟਾਈਮ ਕਿਸੇ ਕੋਲ ਲੰਮਾ ਖੇਡਿਆ
ਖੇਡਣ ਨਹੀਂ ਜਾਂਦਾ ਜਾਂ ਕੱਢਦੇ, ਇਕੱਠੇ ਨਹੀਂ ਕੱਢਦੇ।
ਕਬੱਡੀ ਵਾਲੇ ਆਹ ਕਰਦੇ, ਉਹ ਕਰਦੇ, ਠੀਕ ਆ।
ਹਾਂ, 10 ਸਾਲ ਹੋ ਗਏ, 10 ਸਾਲ ਤੇ ਅਮਰੀਕਾ ਆਉਂਦੇ ਨੂੰ ਹੋ ਗਿਆ, ਉਦਾਂ ਬਾਤ ਵੱਖਰੇ।
ਜਿੰਦਾਬਾਦ ਯਾਰੀਆਂ ਵਾ।
ਹਾਂ, ਵੇਖ ਲਾ ਤਾਂ ਵੀ ਇੰਨਾ ਚਿਰ ਕੱਢਦੇ ਕੋਈ? ਟੁੱਟ ਟੁੱਟ ਜਾਂਦੇ ਆ, ਗੁਰੂ ਚੇਲਾ ਛੱਡ ਜਾਂਦੇ ਆ, ਪਰ ਫੇਰ ਹੋਰ ਗੱਲ ਆ।
ਬਹੁਤ ਬੰਦੇ ਆਏ ਆਪਾਂ ਨੂੰ ਪਾੜਨ ਤੋੜਨ ਵਾਲੇ।
ਆਹ, ਇਹ ਨਹੀਂ, ਜੋੜੀ ਨਹੀਂ ਟੁੱਟਦੀ। 10 ਸਾਲ ਤੇ ਸਾਨੂੰ ਅਮਰੀਕਾ ਆਉਂਦੇ ਨੂੰ ਹੋ ਗਿਆ, ਉਦਾਂ ਇੰਟਰਨੈਸ਼ਨਲ ਲੈਵਲ ਤੇ 12-13 ਸਾਲ ਹੋ ਗਏ ਆ। ਟਾਈਮ ਐਂ ਭੱਜ ਜਾਂਦਾ, ਪਤਾ ਨਹੀਂ ਲੱਗਦਾ ਕਿਹੜੇ ਵੇਲੇ ਲੰਘੀ ਜਾਂਦਾ। ਮਹਾਰਾਜ ਸੁੱਖ ਰੱਖੇ ਕਿ ਨਹੀਂ। ਤੇਰੇ ਨਾਲੋਂ ਮੇਰੇ ਹਿਸਾਬ ਨਾਲ ਮੇਰੇ ਨਾਲੋਂ ਵੱਧ ਹੋ ਗਏ, ਤੂੰ ਮੇਰੇ ਨਾਲੋਂ ਪਹਿਲਾਂ ਦਾ ਹੋਣਾ।
ਬਸ ਇਕੱਠੇ ਹੀ ਸਮਝ ਤੂੰ ਆਪਣੇ ਹੁਣ।
ਨਹੀਂ, ਤੂੰ ਪਹਿਲੇ ਸਾਲ ਕਿਹੜੇ ਸੰਨ ਚ ਗਿਆ?
ਕਿੱਥੇ? 11।
ਬਾਹਰ। 11 ਦਾ ਬਾਹਰ ਹੁੰਦਾ ਮੁੰਡਾ। ਮੈਂ 13 ਚ ਗਿਆ 8 ਚ ਨਿਊਜ਼ੀਲੈਂਡ, ਮੈਂ 13 ਚ ਗਿਆ ਪਹਿਲੀ ਵਾਰੀ।
8 ਚ ਨਿਊਜ਼ੀਲੈਂਡ ਗਿਆ ਸੀ।
ਮਹਾਰਾਜ ਸੁੱਖ ਰੱਖੇ ਸਾਰਿਆਂ ਨੂੰ, ਇੰਨੇ ਜੋਗਾ ਕਰੇ ਵੀ ਬਾਹਰ ਖੇਡਣ, ਹੱਸਣ ਖੇਡਣ, ਇੰਟਰਨੈਸ਼ਨਲ ਲੈਵਲ ਤੇ ਖੇਡਣ, ਵੱਡੇ ਤਾਰੇ ਗੁਰੂ ਚੇਲਾ, ਚੇਲਾ ਗੁਰੂ ਦੀ ਇੱਜ਼ਤ ਕਰੇ ਤੇ ਗੁਰੂ ਚ ਆਪਣੇ ਚੇਲੇ ਦੀ।
ਚੇਲੇ ਗੁਰੂ ਦੀ ਨਹੀਂ ਗੱਲ ਕਰਦੇ ਆਪਾਂ।
ਹੈਂ, ਉਹ ਨਹੀਂ ਕਰਨੀ, ਚੱਲ ਛੱਡ ਖੜਾ।
ਆ ਚੁੱਕਿਆ ਨਾ ਚੀਜ਼ਾਂ ਤੋਂ।
ਪੱਕੀ ਗੱਲ ਆ। ਪਰ ਆਪਾਂ ਅਜੇ ਤੱਕ ਇੰਨੇ ਜੋਗੇ ਹੋਏ ਨਹੀਂ ਵੀ ਆਪਾਂ, ਨਾਲੇ ਜਦ ਆਪਾਂ ਇੰਨੇ ਜੋਗੇ ਜੇ ਹੋਏ ਨਹੀਂ ਵੀ ਆਪਾਂ ਚੇਲੇ ਰੱਖ ਸਕੀਏ। ਅਜੇ ਤੇ ਆਪਾਂ ਆਪ ਚੇਲੇ ਹੀ ਆ ਤੇ ਉਸਤਾਦ ਆਪਾਂ ਕਿਹੜੇ ਵੀ ਬੜੇ ਓਲਡ ਹੋ ਗਏ ਆ, ਅਜੇ ਤੇ ਆਪ ਛੋਟੇ ਜੇ ਅਸੀਂ।
ਇਹ ਆਪਾਂ ਗੱਲ ਹੀ ਨਹੀਂ ਕਰਨੀ।
ਬਸ ਸਟਾਰਬਕ ਤੇ ਕਾਫੀ ਪੀਣ ਲੱਗੇ ਆ ਜੀ।
Latte extra hot, eight chai tea latte.
Yadvinder order.
No foam, no water.
Yadvinder order ਕਰ ਰਿਹਾ ਏ।
Eight medium. No water, no foam, extra hot.
ਓ ਬਸ ਕਿ ਇਹੋ ਹੀ ਪਤਾ, ਇੰਨਾ ਕੁ ਆਉਂਦਾ ਤੇ ਇੰਨਾ ਹੀ ਪਤਾ ਸਾਨੂੰ, ਫੇਰ ਹੋਰ ਪਤਾ ਹੀ।
ਮੇਰੀ ਰਿਸਪੈਕਟ ਕਰਨਾ ਕਿ ਬੇਇੱਜ਼ਤੀ ਕਰਨਾ? ਮੈਂ ਦੱਸਾਂ, ਵਲੌਗ ਨੂੰ ਮਾਹੀ ਤੇ ਕੱਟ ਦੇਣੇ ਸਾਰੇ ਫੜ ਕੇ। ਹਜੇ ਮੇਰਾ ਪਿਆਰ ਵੇਖਿਆ, ਗੁੱਸਾ ਨਹੀਂ ਦੇਖਿਆ। ਮੈਂ ਮੈਡਮ ਜੀ ਆਰਡਰ ਦੇਣ ਵਾਲਾ, ਪੈਸੇ ਦੇਣ ਵਾਲਾ ਇੱਧਰ ਆ।
ਪੈਸੇ ਇੱਧਰ ਦੇਣੇ ਆ, ਅਸੀਂ ਆਰਡਰ ਦੇਣ ਵਾਲੇ ਹੀ ਆ।
ਚੱਲ ਕਰੋ।
ਹਾਂ, ਇਹਦੀ ਗੱਲ ਮੈਨੂੰ ਇੰਗਲਿਸ਼ ਕਹਿਣੀ ਚਾਹੀਦੀ।
ਹਾਂ, ਗਲਤ ਕਰ ਗਿਆ ਮੈਂ। ਚੱਲ ਇੰਗਲਿਸ਼ 'ਚ ਕੀ ਕਹਵੇਂਗਾ, ਦੱਸ ਹੁਣ।
ਉਹ ਹੁਣ ਅਗਲੇ ਆਰਡਰ ਤੇ ਕਹਿੰਦਾ।
ਕਿਆ ਸੋਚ ਲਾ ਉਹਨਾਂ ਚਿਰ।
ਓਨੇ ਚਿਰ ਤੱਕ ਸੋਚ ਲਈਏ ਕਿ ਨਹੀਂ ਭਾਜੀ?
ਸਹੀ ਗੱਲ ਹੈ।
ਅੱਜ ਤੋਂ ਇਹਦਾ ਨਵਾਂ ਨਾਂ ਆਇਆ ਟੈਕਸ।
ਕਿਹਦਾ? ਮੇਰਾ?
ਚੋਹਲਾ ਟੈਕਸ।
ਟੈਕਸਸ ਕਿ ਟੈਕਸ?
ਇਹ ਟੈਕਸ ਨਾਂ ਪੈ ਗਿਆ ਇਹਨਾਂ ਨੂੰ ਭਾਈ, ਕਿਤੇ ਗੋਲ ਗੱਪੇ ਖਾਣ ਵੀ ਨਾ ਜਾਇਓ।
ਕਿ ਮਹਿੰਗਾ ਪਊਗਾ ਜੀ।
ਇਹਨੇ ਉੱਥੋਂ ਵੀ ਸੌਦਾ ਮਾਰ ਲੈਣਾ ਕੋਈ ਨਾ ਕੋਈ।
GST ਲੱਗ ਜੀ।
GST, GST।
ਰਾਤੀ ਮੂਵੀ ਵੇਖਣ ਗਏ ਭਰਾ ਮੇਰੇ ਉਹ।
ਕਹਿ 10 ਕਿਲੋ ਫੁੱਲੇ ਲੈ ਲਏ।
ਕਹਿੰਦਾ ਉੱਥੇ ਨਾ, ਨਹੀਂ ਨਹੀਂ, ਉੱਥੇ ਕਹਿੰਦਾ ਵੀ ਆਪਾਂ ਮਾੜਾ ਜਿਹਾ ਇੱਕ ਸਟੋਰ ਖੁੱਲ੍ਹਾ ਲੱਗੇ ਜਾਈਏ। ਮੈਂ ਕਿਹਾ ਚੱਲੀਏ। ਉੱਥੇ ਸਾਡੇ ਪੈ ਗਿਆ।
TJ Maxx 24 ਆਵਰ ਚੱਲੂਗਾ ਉਹਦੇ।
ਆਹ ਕਰਾਇਆ ਨਹੀਂ ਆਪਾਂ। ਅੱਛਾ, ਆਪਣਾ
ਐਵੇਂ ਨਾ ਚੁੱਕ ਲਈ ਕਿਸੇ ਦਾ।
ਗੱਲ ਹੋਈ।
ਕੀ ਗੱਲ ਹੋ ਗਈ?
ਅੱਜ ਇੱਕ ਹੋਰ ਗੱਲ ਵੀ, ਸ਼ੰਕਰ ਕਹਿੰਦਾ ਵੀ ਜਦ ਤੈਨੂੰ ਭਲਵਾਨ ਨੇ ਗੱਲ ਕਵਾਂਗਾ ਕਿ ਹਾਂ, ਕਹਿੰਦਾ ਓਵਨ ਜਿੱਦਾਂ ਦੋ ਰੇਡਾਂ ਮੁੜ ਗਿਆ ਨਾ, ਇਹਨੇ ਵੀ ਜਾਣਾ ਭੱਜ।
ਓਹੋ।
ਤੇ ਭਾਜੀ ਵਲੌਗ ਨੋਟ ਕਰ।
ਨੋਟ ਕਰ ਲਓ ਵਲੌਗ 'ਚ, ਜੇ ਭੱਜੂਗਾ। ਗੁਰੂ ਚੇਲੇ ਵਾਲਾ ਕੰਮ ਕਰਕੇ ਦਿਖਾਏਗਾ ਭਰਾ? ਇੱਥੇ ਪੱਗ ਦੇ ਕੇ ਵੀ ਛੱਡ ਜਾਂਦੇ ਆ ਲੋਕੀ, ਪੱਗ ਦੇ ਕੇ ਵੀ ਛੱਡ ਜਾਂਦੇ ਆ।
ਭਾਈ ਜਿੱਥੇ ਖੜੇ ਆ ਜ਼ਬਾਨ ਕਰਕੇ ਖੜੇ ਆ ਭਾਈ।
ਨਹੀਂ, ਚੇਲਾ ਅਸਲੀ ਉਹ ਹੁੰਦਾ ਵੀ ਭਾਵੇਂ ਜਿਹੜਾ ਚੇਲਾ ਅਸਲੀ ਪਤਾ ਕਿਹੜਾ ਹੁੰਦਾ ਦੱਸਾਂ? ਵੀ ਭਾਵੇਂ ਗੁਰੂ ਜ਼ੀਰੋ ਵੀ ਹੋ ਜਾਏ ਨਾ ਕਦੇ, ਭਾਵੇਂ ਮੰਜੇ ਤੇ ਵੀ ਚੱਲ ਜੇ, ਉਦੋਂ ਵੀ ਉਹਨੂੰ ਸਾਂਭੇ, ਉਹ ਹੁੰਦਾ ਚੇਲਾ। ਹੈ ਗੱਲ ਕਿ ਨਹੀਂ ਹੈ ਉਸਤਾਦ?
ਬਿਲਕੁਲ, ਉਹ ਚੇਲਾ।
ਭਾਵੇਂ ਜਿੱਡੀ ਮਰਜ਼ੀ ਗੱਲ, ਭਾਵੇਂ ਤੈਨੂੰ ਲੱਖ 100 ਕੱਲ੍ਹ ਨੂੰ ਭਾਵੇਂ ਮਾੜੀ ਕਰ ਦੇ, ਪਰ ਜਦੋਂ ਜਿਹਨੇ ਬੰਦਾ ਤੇਰੇ ਨਾਲ ਖੜਾ ਨਾ।
ਹੀ ਨਹੀਂਗਾ ਆਪਣੇ ਨਾਲ।
ਨਹੀਂ ਮਾੜੀ ਚੱਲ ਛੱਡ, ਉਹ ਨਹੀਂ ਕੀ ਕਰਨੀ ਹੁੰਦੀ ਆ, ਵੈਸੇ ਗੱਲ ਕਰਦਾ ਵੀ।
ਸੋਚਣੇ 'ਚ ਫਰਕ ਪੈ ਜਾਂਦਾ ਹੁੰਦਾ ਨਾ, ਜਦੋਂ ਨੰਬਰ ਲੈਣ ਲੱਗ ਪਓ, ਥੋੜਾ ਸੋਚਣੇ 'ਚ ਫਰਕ ਪੈ ਜਾਂਦਾ।
ਸੱਟ ਤੋਂ ਬਾਅਦ ਚੋਂ ਕੱਲਾ ਭਾਜੀ ਆਪਣੇ ਨਾਲ ਖੜਾ।
ਉਹ ਤੇਰੇ ਗੱਲ ਦਾ ਬੜੇ, ਆਹੋ, ਪਰ ਚੱਕਰ ਇਹ ਨਾ, ਬੜੇ ਬੰਦੇ ਇਦਾਂ ਖੜਦੇ ਆ ਪਰ ਬਾਅਦ 'ਚ ਭੁੱਲ ਜਾਂਦੇ ਆ। ਹਾਂ ਗੱਲ ਆ।
ਤੂੰ ਫਿੱਟ ਹੋ ਗਿਆ ਬਾਈ।
ਹਾਂ, ਨਹੀਂ, ਉਹ ਉਦਾਂ ਗੱਲ ਕਰਨੇ ਆ, ਚੱਲ ਮਹਾਰਾਜ ਸੁੱਖ ਰੱਖੇ ਭਰਾ।
ਅੱਗੇ ਰਾਸ਼ੀ ਨਾਲ ਕੰਮਾਂ 'ਚ ਮਾੜੀ ਆ।
ਵੈਸੇ ਗੱਲ ਕਰਨ ਡਿਆ ਵਾ ਤੈਨੂੰ ਵੀ ਅੱਜ ਕੱਲ੍ਹ ਨਾ ਗੁਰੂ ਚੇਲੇ ਵਾਲਾ ਕੰਮ ਖਤਮ ਹੁੰਦਾ ਜਾਂਦਾ ਵੀ ਛੱਡ ਜਾਂਦੇ ਆ। ਅਸਲੀ ਚੇਲਾ ਉਹ ਹੁੰਦਾ ਜਿਹੜਾ ਐਂਡ ਤੱਕ, ਐਂਡ ਦੇ ਸਾਹ ਤੱਕ ਨਾਲ ਖੜਦੇ, ਵੀ ਜਦੋਂ ਭਾਵੇਂ ਤੂੰ ਕਿਤੇ ਵੀ ਤਗੜੇ ਮਕਾਨ ਤੇ ਕਦੇ ਪਹੁੰਚ ਗਿਆ, ਉਦੋਂ ਵੀ ਤੂੰ ਯਾਦ ਕਰਿਆ ਵੀ ਉਹ ਬੰਦਾ ਮੇਰੇ
2-4 ਸਾਲ ਕੱਢ ਜਾਈਂ।
ਹਾਂ, ਨਹੀਂ ਨਹੀਂ।
ਇੰਡੀਆ ਭਾਜੀ ਖੇਡੂਗੀ ਦੁਆਬਾ ਡੇਢ ਦੀ ਕਬੱਡੀ ਮੈਂ
ਆਏ। ਆ ਡੇਢ ਦੀ ਬਾਅਦ ਚ ਭਾਵੇਂ ਪਾਵਾਂ ਭਾਵੇਂ ਨਾ, ਕਿ ਡੇਢ ਵਾਲੀ ਪਾਉਂਗਾ, ਬਾਅਦ ਚ ਭਾਵੇਂ ਪਾਵਾਂ ਭਾਵੇਂ ਨਾ।
ਕਿੰਨਾ ਚਿਰ ਪਾਉਂਗਾ ਇਹ ਦੱਸ ਨਾ, ਇਹ ਵੀ ਦੱਸ।
ਕਿ ਡੇਢ ਵਾਲੀ ਪਾਉਂਗਾ, ਬਾਅਦ ਚ ਨਹੀਂ ਕਹਿੰਦਾ।
ਕਿੰਨਾ ਚਿਰ, ਕਿੰਨੇ ਸਾਲ ਪਾਉਂਗਾ?
ਜਿੰਨਾ ਟਾਈਮ ਭਾਜੀ ਹੁਣ
ਕਬੱਡੀ ਖੇਡੇਗਾ?
ਖੇਡੂਗਾ ਜਿੰਨਾ ਚਿਰ।
ਜਿੰਨਾ ਚਿਰ ਕਹਿੰਦਾ ਖੇਡਣਾ।
ਜਿੰਨਾ ਟਾਈਮ ਖੇਡਣਾ।
ਆਹ ਇੱਕ ਲੀਰ ਆਪਾਂ ਸੁਣਨਾ ਸੀ।
ਬਸ ਲੈ, ਖੁਸ਼ ਕੀਤਾ ਜੀ।
ਉਹ ਪਤਾ ਨਹੀਂ ਹੁਣ ਭਾਜੀ ਜਿਹੜੀ ਟੀਮ ਬਣਾਇਆ ਕਰੂਗਾ ਉਹ 'ਚ ਹੀ ਖੇਡਿਆ।
ਨਹੀਂ, ਆਪਾਂ ਦੁਆਬਾ ਵਾਲੀ ਸੀ ਬਣਨੀ ਆਪਣੀ, ਉਹ ਪੱਕੀ ਆ।
ਅਮਰੀਕਾ ਵੀ ਉਹ 'ਚ ਹੀ ਖੇਡਣਾ, ਕੈਨੇਡਾ ਵੀ, ਜਿੱਥੇ ਭਾਜੀ ਕਹੂਗਾ ਉੱਥੇ ਖੇਡਣਾ।
ਤੇ ਜੇ ਇਹਨੇ ਤੈਨੂੰ ਖਿਡਾਇਆ ਨਾ ਅਮਰੀਕਾ?
ਉਹ ਨਹੀਂ ਨਹੀਂ, ਇਦਾਂ ਨਹੀਂ ਕਦੀ ਹੋ ਸਕਦਾ।
ਜੇ ਕੈਨੇਡਾ ਖਿਡਾਇਆ ਨਾ ਹੈ ਨਹੀਂ, ਵੇਖ ਲਾ ਅਜੇ ਵੀ।
ਉਹ ਮੈਂ ਕਿਹੜਾ ਭਾਜੀ, ਇੰਡੀਆ ਕਿਹੜਾ ਮੈਂ
ਨਹੀਂ, ਕੱਲ੍ਹ ਨੂੰ ਤੈਨੂੰ ਕਦੇ ਨਹੀਂ, ਕੱਲ੍ਹ ਨੂੰ ਹੈ ਓਏ, ਕੱਲ੍ਹ ਨੂੰ ਕਿਤੇ ਤੇਰੀ ਇਹ ਗੱਲ ਨਾ ਕਰਾ ਸਕੇ, ਤੂੰ ਕਹਿਣਾ ਨਹੀਂ ਇਹਨੇ ਮੈਨੂੰ ਬਾਹਰ ਨਹੀਂ ਖੜਿਆ, ਚੱਲ ਗੈਟ ਆਊਟ ਕਰੋ, ਅਗਲਾ ਚੇਲਾ, ਅਗਲਾ ਗੁਰੂ ਲੱਭੀਏ।
ਪਤਾ ਲੱਗ ਹੀ ਜਾਂਦਾ।
ਮੈਂ ਕਹਿੰਦਾ ਇਹਨਾਂ ਨਾ ਅਗਲਾ ਗੁਰੂ ਲੱਭੀਏ ਹੁਣ, ਬਸ ਛੱਡੋ, ਇਹਨੇ ਬਾਹਰ ਨਹੀਂ ਖੜਿਆ ਮੈਨੂੰ।
ਕਮਲੇ, ਇਹ ਤਾਂ ਸੱਟਾਂ ਲੱਗੀਆਂ ਤੇ ਲਿਆਂਦੇ
ਇੱਥੇ ਨਾਲੇ ਇੰਡੀਆ ਨੂੰ ਚੱਲਾ।
ਮੈਂ ਗਿਆ ਨਾ। ਹੈ ਓਏ, ਇੱਥੇ ਨਾ ਹੋਰ ਛੱਡ, ਇੱਥੇ ਬੰਦੇ ਦੀ ਕਿਸੇ ਦੀ ਬਾਹਰ ਦੀ ਗੱਲ ਨਾ ਹੋਵੇ ਤੇ ਉਦੋਂ ਹੀ ਉਸਤਾਦ ਬਦਲ ਲੈਂਦੇ ਆ ਵੀ ਇਹਨੇ ਸਾਨੂੰ ਬਾਹਰ ਨਹੀਂ ਖੜਿਆ।
ਮੈਂ ਤਾਂ ਇੰਡੀਆ ਨੂੰ ਚੱਲਾ ਸੀਗਾ ਭਾਜੀ।
ਅੱਜ ਸਾਰਾ ਕੁਝ ਸੱਚ ਬੋਲ ਦੇਣਾ ਵਲੌਗ 'ਚ।
ਉਸੇ ਲਈ ਬਦਲ ਦਿੰਦੇ ਆ ਉਸਤਾਦ ਵੀ ਇਹ ਖੜਿਆ ਨਹੀਂ ਮੇਰੇ ਨਾਲ। ਜਿਹੜਾ ਪਹਿਲਾਂ ਕੀਤਾ ਸਾਰਾ ਮਿੱਟੀ ਨਾਲ ਹੀ।
ਉਹ ਨਾਲ ਮਿੱਟੀ। ਜੇ ਆਪਾਂ 100 ਕੰਮ ਕਰਤਾ, ਇੱਕ ਨਹੀਂ ਨਾ ਕੀਤਾ।
ਇੱਕ ਨਹੀਂ ਕੀਤਾ, ਸਹੀ ਗੱਲ ਆ। ਚਲੋ ਮਹਾਰਾਜ ਚੜ੍ਹਦੀ ਕਲਾ ਬਖਸ਼ੇ ਸਾਰਿਆਂ ਨੂੰ।
ਭਾਜੀ ਨੂੰ ਮੈਂ ਕਿਹਾ, ਭਾਜੀ ਮੈਂ ਇੰਡੀਆ ਆਉਣ ਲੱਗਾ। ਭਾਜੀ ਮੈਨੂੰ ਕਹਿੰਦਾ, ਇੰਡੀਆ ਕਰਨਾ ਅਮਰੀਕਾ, ਚੱਲ ਉੱਥੇ। ਨਾਲ ਹੀ ਅਗਲੇ ਦਿਨ ਭਾਜੀ ਉੱਥੇ ਆ ਗਏ ਤੇ ਨਾਲ ਹੀ ਆਪਾਂ।
ਇਹ ਗੱਲ ਪੱਕੀ ਆ, ਇਹ ਤੇ ਕਈ ਲੈ ਗਿਆ ਝੋਟਾ, ਇਹ ਇੱਕ ਨਹੀਂ, ਕਈ ਕੈਨੇਡਾ ਅਮਰੀਕਾ ਲੈਣ ਤੇ ਵਿੱਚ ਲਵਾ ਗਏ। ਚੱਲ ਕੋਈ ਨਹੀਂ, ਮਹਾਰਾਜ ਸੁੱਖ ਰੱਖੇ ਸਾਰਿਆਂ ਨੂੰ, ਚੜ੍ਹਦੀ ਕਲਾ ਬਖਸ਼ੇ। ਆ ਜਾਓ ਹੁਣ।
ਅਸੀਂ ਵੀ ਕਬੱਡੀ ਖੇਡੀ ਆ, ਪਰ ਉਸਤਾਦ ਦੇਖਿਆ ਜਿਹਨੇ ਆਪਣਾ ਇਲਾਕਾ ਸਾਰਾ ਵਾੜਤਾ।
ਹਾਂ।
ਮੈਂ ਬਹੁਤ ਦੇਖੇ ਕਬੱਡੀ ਵਾਲੇ।
ਕੋਈ ਨਹੀਂ ਕਿਸੇ ਨੂੰ ਪੁੱਛਦਾ।
ਮੈਂ ਕਿਹਾ ਨਹੀਂ, ਪਰ ਬੰਦਾ ਦੇਖਿਆ ਜਿਹਨੇ ਸਾਰਾ ਇਲਾਕਾ ਵਾੜਿਆ।
ਹਾਂ, ਮਹਾਰਾਜ ਚੜ੍ਹਦੀ ਕਲਾ ਬਖਸ਼ੇ। ਨਿਊਜ਼ੀਲੈਂਡ ਕਿੰਨੇ ਬੰਦੇ ਖੜੇ, ਦੱਸ ਹੁਣ, ਦੱਸ ਦਈਏ ਸਾਰਿਆਂ ਨੂੰ। 20।
ਮਨ ਦੁਖਦਾ ਫਿਰ ਜਦੋਂ ਬੰਦੇ ਬਾਹਰ ਆਪਣੀ
ਛੱਡ ਜਾਂਦੇ ਜਦੋਂ। ਹੈਂ?
ਟਰੱਕਾਂ ਦੇ ਟਰੱਕ।
ਟਰੱਕਾਂ ਦੇ ਟਰੱਕ ਭਰ ਕੇ ਗਏ, ਸਹੀ ਗੱਲ।
ਨਹੀਂ, ਇਸ ਹਿਸਾਬ ਨਾਲ ਜਿੰਨੇ ਹੁਣ ਤੱਕ ਬੰਦੇ ਚੱਲ ਗਏ, ਟਰੱਕ ਤੇ ਭਰ ਕੇ ਚੱਲ ਗਿਆ ਨਾ ਪੂਰਾ।
ਨਹੀਂ, 1965 ਦੀ ਗੱਲ ਸੁਣਾਓ ਭਾਜੀ ਕੋਈ 1965 ਵਾਲੀ।
ਚੱਲ ਕੋਈ ਨਹੀਂ ਯਾਰ, ਹੁਣ ਆਪਾਂ ਕੋਈ ਖਾਣ ਨੂੰ ਲਈ ਆ ਜਾਓ। ਖਾਣਾ ਕੋਈ ਕੀ ਖਾਣਾ?
ਨਹੀਂ ਚੱਲਦਾ, ਪੱਠੇ ਪੁੱਠੇ ਪਾਉਣ ਵਾਲੇ ਵੀ ਲੈ ਜਾ ਕਰ।
ਨਹੀਂ, ਖਾਣਾ ਕੀ ਹੁਣ ਇਹ ਦੱਸ, ਖਾਣਾ ਕੀ?
ਤੇ ਵੱਢ ਵੀ ਸਾਰੇ ਨਿਊਜ਼ੀਲੈਂਡ ਚ ਆਏ।
ਤੇ ਬਾਅਦ ਚੋਂ ਕਹਿ ਇੱਕ ਸਾਲ ਬਾਹਰ ਲੱਗਾ, ਅਗਲੇ ਸਾਲ ਕਿ ਨਾ ਗੱਲ ਕਰਾਈਗੀ, ਉਹਨੇ ਕਹਿਣਾ ਨਹੀਂ ਯਾਰ, ਇਹਨੇ ਮੇਰੀ ਬਾਹਰ ਦੀ ਗੱਲ ਨਹੀਂ ਕਰਾਈ, ਹੁਣ ਅਗਲਾ ਉਸਤਾਦ ਲੱਭੀਏ।
ਪਤਾ ਕਿੱਦਾਂ ਜਿਹੜਾ ਵਾਹਿਗੁਰੂ ਨਾ ਮਹਾਰਾਜ ਆ, ਸਾਰਾ ਕੁਝ।
ਸਾਰਾ ਕੁਝ ਵੇਂਹਦਾ ਉਹ। ਉਹਨੂੰ ਸਭ ਕੁਝ ਪਤਾ ਹੁੰਦਾ।
ਦੁਬਾਰਾ ਫੇਰ ਲੈ ਕੇ ਆਉਂਦਾ।
ਮੈਂ ਨਾ ਵੀ ਬੰਦੇ ਦੀ ਨੀਤ ਦਾ ਉਹਨੂੰ ਸਾਰਾ ਪਤਾ ਹੁੰਦਾ ਵੀ ਇਹ ਕੀ ਕਰਦਾ, ਇਹ ਲੈਣੀ ਦੇਣੀ ਸਾਰੀ ਸਾਰੀ ਭੁਗਤਣੀ ਇੱਥੇ ਹੀ ਪੈਣੀ ਆ। ਹਾਂ, ਸਾਰਾ ਕੁਝ ਇੱਥੇ ਹੀ ਆ।
ਸੀ ਤੂੰ ਲੇਟ ਆਇਆ, ਇੱਧਰ ਗੱਲਬਾਤ ਹੋ ਗਈ।
ਇਹ ਨਾ ਮੈਨੂੰ ਆਪਣੇ ਦਾਰਾ ਭਾਜੀ ਮਠੱਡੇ ਵਾਲਾ, ਮੈਂ 2011 ਉਹਨਾਂ ਨਾਲ ਖੇਡਣ ਆਇਆ।
ਚੈੱਕ ਕਰੀ ਗੱਲ।
ਇਹ ਬੰਦੇ ਨੇ ਮੈਨੂੰ ਤਾਂ ਗੱਲ ਕਹੀ, ਕਹਿੰਦਾ ਜਿਹੜਾ ਆਪਣੇ ਘਰ 'ਚ ਅੱਧੀ ਰੋਟੀ ਖਾ ਲਓ ਉਹ ਚੰਗੀ, ਜਾਂ ਕਿਤੇ ਦਰ ਦਰ ਭਟਕਣ ਨਾਲੋਂ। ਜਿਹੜੇ ਬੰਦੇ ਕਹਿੰਦਾ ਛੱਡ ਕੇ ਜਾਣਗੇ ਤੇ ਉਹ ਫਿਰ ਧੋਖਾ ਹੀ ਗਾਂਹ ਖਾਣਗੇ। ਜਿਹੜੇ ਆਪਣੇ ਨਹੀਂ ਹੋਏ ਕਿਸੇ ਦਾ ਕੀ ਹੋਣਾ।
ਯਾਰ ਜਿਹੜੀ ਥਾਲੀ ਬਹਿ ਕੇ ਘਰੇ ਮਾਂ ਪਿਓ ਦੇ ਘਰੇ ਬਹਿ ਕੇ ਜਿਹਦੇ ਖਾ ਲਿਆ, ਤੇ ਜੇ ਬੰਦਾ ਉਹਨੂੰ ਛੱਡ ਦੇ, ਮਾੜੀ ਗੱਲ ਆ।
ਮੇਰੀ ਗੱਲ ਸੁਣ, ਜੇ ਚੱਕਰ ਪੈ ਜਾਂਦਾ ਛੱਡਣਾ ਨਹੀਂ, ਚੁੱਪ ਕਰਕੇ ਛੱਡ ਦੋ।
ਬਸ।
ਭੰਡੋ ਨਾ ਕਿਸੇ ਨੂੰ ਵੀ ਉਹਨੇ ਆ ਕੀਤਾ, ਚੁੱਪ ਰਹਿ।
ਦੂਜੀ ਗੱਲ ਆ, ਨਹੀਂ ਬੰਦੇ ਉਹੀ ਬੰਦੇ ਛੱਡ ਕੇ ਫਿਰ ਅਗਲੇ ਬੰਨੇ ਵੇਰਦੇ ਆ, ਉਹ ਗੱਲ ਮਾੜੀ ਨਾ, ਚੁੱਪ ਕਰਕੇ ਹੋ ਜਾਓ, ਫਿਰ ਗਾੜੀਓਂ ਵੇਰਦੇ ਆ, ਅੱਗੋਂ ਆਕੜਦੇ ਆ ਵੀ, ਫਿਰ ਗਾੜੀਓਂ ਸੁਣਾਉਂਦੇ ਵੀ ਆ, ਤੂੰ ਐਂ ਕੀਤਾ ਹੀ ਐਂ ਕੀਤਾ ਮੇਰੇ ਨਾਲ।
ਉਹ ਇਹ ਨਹੀਂ ਸੋਚਦੇ ਵੀ ਤੁਹਾਨੂੰ ਕਿੱਥੋਂ ਚੱਕਿਆ।
ਬਸ ਬਸ।
ਅਰਸ਼, ਉਹਨਾਂ ਦੀ ਉਨੀ ਕੁ ਮੱਤ ਆ।
ਮੱਤ ਉਨੀ ਫਿਰ ਉਹ ਰੱਬ ਰੱਖਦਾ ਵੀ ਉੱਥੇ ਕੀ ਆ।
ਰੱਬ ਰੱਬ ਉਨੀ ਕੁ ਮੱਤ ਆ ਉਹਨਾਂ ਨੂੰ।
ਚਲੋ ਕੋਈ ਗੱਲ ਨਹੀਂ, ਆ ਜਾਓ ਹੁਣ ਅਗਲੇ ਬੰਨੇ ਆਪਾਂ ਮੈਕਡੋਨਲਡ ਚ।
ਬਿਲਕੁਲ ਭੰਡੀ ਥੋੜੀ।
ਇਹ
ਜਿਹੜਾ
ਗੇਅਰ ਅਪ ਆ ਗਿਆ, ਗੇਅਰ ਅਪ।
Gear up.
ਇਹ ਵੀ ਕੋਈ ਬ੍ਰਾਂਡ ਆ। ਹੁਣ ਅਸੀਂ ਮੈਕਡੋਨਲਡ ਤੋਂ ਕੁਝ ਖਾਣ ਨੂੰ ਲੈਣ ਲੱਗੇ ਆ। ਉਹ ਲੈ ਗਿੰਦੀ ਇੱਥੇ ਆ ਗਿਆ ਈ।
ਇਹ ਗਿੰਦਾ ਅਮਰੀਕਾ ਵਾਲਾ।
ਗਿੰਦਾ ਅਮਰੀਕਾ ਵਾਲਾ, ਤੂੰ ਨਾ ਖਹਿੜਾ ਛੱਡੀਂ, ਤੂੰ ਨਾ ਘਰੇ ਜਾਈਂ।
ਇੱਧਰ ਸਾਡਾ ਐਂਪਲ।
ਤੁਹਾਡਾ ਕਿਹੜਾ ਛੱਡਣਾ ਇਹ ਆ?
ਟੈਂਪਲ।
ਐਂਪੂ।
ਐਂਪਲ।
ਐਂਪੂ? ਇਹ ਕਿੱਦਾਂ ਨਾਂ ਐਂਪੂ?
ਆਪਣਾ ਵੀਰ ਆ ਯਾਰ ਆਪਣਾ।
ਇਹ ਨਹੀਂ, ਸਹੀ ਗੱਲ ਆ।
ਇਹ ਰਿਸ਼ਤੇਦਾਰ ਵੀ। ਆਪਣੀ ਮਾਸੀ ਦਾ ਮੁੰਡਾ ਵੀ ਆ ਇਹ।
ਨਹੀਂ, ਐਂਪੂ ਨਾਂ ਕਿਹਨੇ ਰੱਖਿਆ ਤੁਹਾਡਾ?
ਸਾਡੇ ਸਭ ਰਿਸ਼ਤੇਦਾਰ ਕੈਨੇਡਾ ਅਮਰੀਕਾ ਹੀ ਆ।
ਓਕੇ, ਮਹਾਰਾਜ ਚੜ੍ਹਦੀ ਕਲਾ ਬਖਸ਼ੇ। ਲਓ ਜੀ, ਚੀਜ਼ੀ ਆ ਗਈ ਸਾਰਿਆਂ ਦੀ। ਓਕੇ ਜੀ, ਚੱਲੇ ਜੀ ਸਾਰੇ।
ਆਪਾਂ ਦਿੱਤੀ ਆ।
ਉਹ ਕਿੱਧਰ ਗਿਆ? ਉਹ ਆ।
ਚੰਗਾ ਭਾਜੀ, ਗਿੰਦਿਆ ਚੰਗਾ।
ਹਾਏ।
ਗਿੰਦਿਆ।
ਓਕੇ ਭਾਜੀ।
ਮਿਲਦੇ ਆ।
ਮਿਲਦੇ ਆ ਜੀ। ਆਏ ਵੇ ਗਿੰਦਿਆ, ਘੁੱਟ ਕੇ ਜੱਫੀ ਪਾ ਕੇ। ਇੱਕ ਪਾਰੀ ਕਰ ਲਾ ਫਿਰ, ਪਾਰੀ, ਇੱਕ ਪਾਰੀ। ਆਏ। ਚੱਲ ਮਿਲਦੇ।
ਨਾਲ ਦੇ ਕਿਤੇ ਨਹੀਂ ਮੁੱਲ ਤੇ ਆਉਂਦੇ।
ਹਾਂ, ਜੰਮੇ ਨਾਲ ਦੇ। ਕਹਿ ਹੋਰ ਕੋਈ ਨਹੀਂ, ਜੰਮੇ ਨਾਲ ਦੇ ਜਿਹੜੇ ਉਹ ਜੰਮੇ ਨਾਲ ਦੇ।
ਤੂੰ ਕੀ ਲਈ ਆਉਣਾ?
ਇਹ 10 ਦਾ ਸੈਲਡ ਆਇਆ, ਵੇਖੋ ਵੀ।
ਵਾਹ ਜੀ ਵਾਹ।
ਓਏ ਫੜੀਂ ਯਾਰ।
ਦੁਨੀਆ ਦੇ ਮਹਿੰਗੇ ਮੁੱਲ ਦਾ ਖਿਡਾਰੀ ਬਣਿਆ ਕਰ।
ਚੀਜ਼ ਵੱਖਰੀ ਖਾਂਦਾ।
ਹਾਂ, ਚਲੋ ਜੀ, ਚਲੋ ਚੱਲੀਏ। ਕੀ ਕਹਿੰਦੇ ਆ?
ਮੈਂ ਕਿਹਾ ਆ ਜਾਓ ਜਿਹਨੇ ਚੜ੍ਹਨਾ, ਟੈਂਪੋ ਚੱਲਿਆ ਰਾਵਾਂ ਦਾ, ਮੇਰੇ ਸਕੇ ਭਰਾਵਾਂ ਦਾ।
ਸਾਰੇ ਜਣੇ ਵੀਰ ਬੈਠੇ ਆ। ਹਾਂਜੀ, ਪਲੇਨ 'ਚ ਬਹਿ ਗਏ ਤਿੰਨੇ ਅਸੀਂ ਤੇ ਬੜੇ ਤੰਗ ਬੈਠੇ ਆ ਜੀ, ਟਾਈਟ। ਪਲੇਨ ਇਹ ਅਸਲ 'ਚ ਪਲੇਨ ਆ ਛੋਟਾ। ਤੇ ਗੋਡੇ ਵਿਖਾ ਮਾੜੇ।
ਛੋਟੇ ਕੱਦ
ਇੱਧਰ ਇੱਧਰ ਦੇਖੋ, ਗੋਡੇ ਲੱਗੇ ਨਾਲ। ਬੜਾ ਔਖਾ ਕੰਮ, ਏਦਾਂ ਐਂ ਹੀ ਜਾਣਾ ਅਸੀਂ ਹੁਣ ਸਾਰੇ ਦਾ। ਪਲੇਨ ਅਸੀਂ ਕਹਿੰਦੇ ਆ ਇਹਨਾਂ ਨੂੰ, ਯੂਨਾਈਟਿਡ ਵਾਲਿਆਂ ਨੂੰ, ਵੀ ਪਲੇਨ ਆਪਣੇ ਵੱਡੇ ਕਰੋ। ਮੁੰਡੇ ਜਿਹੜੇ ਪਲੇਅਰ ਬੰਦੇ ਆ, ਨਹੀਂ ਉਹਨਾਂ ਤੋਂ ਬੈਠਾ ਜਾਂਦਾ, ਇਸ ਕਰਕੇ ਤੁਸੀਂ ਪਲੇਨ ਵੱਡੇ ਕਰੋ। ਬਹੁਤ ਟਾਈਟ ਆ। ਤੇਰਾ ਕਿੱਦਾਂ?
ਆਪਣਾ ਹੀ ਮੇਰੇ ਹਿਸਾਬ ਨਾਲ ਲਿਆ ਜਾਵੇ ਕਬੱਡੀ ਵਾਲਿਆਂ ਨੂੰ।
ਤੇਰੇ ਇਹਦੇ ਵਿਚਾਰੇ ਦੇ ਗੋਡੇ ਦੀ ਵੀ ਪ੍ਰੋਬਲਮ ਆ ਜੀ, ਤੇ ਇਹ ਹੋਰ ਤੰਗ ਹੋਊਗਾ। ਸੱਜਾ ਗੋਡਾ ਖੱਬਾ ਤੇਰਾ? ਖੱਬਾ ਵਾ, ਆਹ ਦਾ ਵਾ। ਓਹੋ। ਚੱਲ ਕੋਈ ਨਹੀਂ, ਹੁਣ ਤੰਗ ਜਾਣਾ ਪੈਣਾ, 2.5 ਘੰਟੇ ਹੀ ਆ।
ਉਹ ਆ ਗਿਆ ਆਪਣੀ ਸੀਟ ਵਾਲਾ, ਲੱਗਾ ਮੈਨੂੰ ਠਾਲਣ।
2.5 ਘੰਟੇ ਫਲਾਈਟ।
ਲੱਗਾ ਹੀ ਠਾਲਣ।
ਇਹਨੂੰ ਮੈਂ ਕਹਿ ਦਿੰਦਾ।
ਕਹਿ ਦਿੰਦੇ ਆ। ਚੱਲ ਓਕੇ।
ਪੈ ਗਿਆ ਪੰਗਾ, ਤੁਹਾਨੂੰ ਬਾਅਦ ਚ ਦੱਸਦੇ, ਮੈਨੂੰ ਠਾਲਣ ਲੱਗੇ।
ਹਾਂਜੀ ਭਾਜੀ, ਕਿੱਦਾਂ ਲੱਗੀ ਆ ਗੇਮ ਪੂਰੀ?
ਪੂਰੀ, ਪੂਰੀ, ਪੂਰਾ ਸਿਰਾ ਪਿਆ।
ਕਾਂਟੇ ਦੀ ਟੱਕਰ ਚੱਲਣ ਡਈ ਆ।
ਆਹ ਹੈਗੇ ਅਰਸ਼ ਭਾਈ ਦੇ ਆ, ਮੇਰੇ ਆ, ਜਾਦੇ ਭਾਈ ਦੇ।
ਚੱਲ। ਲੋਕ ਆ ਗਏ।
ਜਹਾਜ਼ 'ਚ ਹੋਰ ਤਾਂ ਨਹੀਂ ਕੰਮ ਕੋਈ ਲੱਭਾ, ਲੁੱਡੋ ਲੱਭ ਲਈ।
ਲਓ ਜੀ, ਉਤਰਨ ਲੱਗੇ ਆਪਾਂ ਜਿੱਥੇ ਸਾਡਾ ਸਟੇ ਆ ਨਾ, ਉੱਥੇ ਉਤਰਨ ਲੱਗੇ। ਤੁਹਾਨੂੰ ਵਿਖਾਉਣੇ, ਵੇਖੋ ਕਿੱਡੇ ਸੋਹਣੇ ਘਰ ਲੱਗਣ ਡਏ ਆ, ਰੁੱਖ ਵੇਖੋ ਕਿੰਨਾ। ਇੱਕ ਚੀਜ਼ ਤੁਸੀਂ ਨੋਟ ਕਰੋ, ਹੁਣ ਆਪਣੇ ਰੁੱਖ ਵੱਢੀ ਜਾਂਦੇ ਆ ਤੇ ਇੱਥੇ ਵੇਖੋ ਹਰਿਆਲੀ ਕਿੰਨੀ ਆ, ਕਿੰਨਾ ਰੁੱਖ ਆ, ਤਦੇ ਵੈਦਰ ਵਧੀਆ ਰਹਿੰਦਾ। ਆਪਣੇ ਸਾਰੇ ਰੁੱਖ ਵੱਢੀ ਜਾਂਦੇ ਆ, ਵੇਖੋ ਤੁਸੀਂ ਧਿਆਨ ਨਾਲ, ਜ਼ੂਮ ਕਰਾਂ ਹੋਰ। ਇੱਧਰ ਦੇਖੋ, ਆਹ ਰੁੱਖਾਂ ਦੇ ਵਿੱਚ ਘਰ ਆ ਤੇ ਕਿੱਡਾ ਸੋਹਣਾ ਇੱਥੇ ਵੈਦਰ ਹੋਊਗਾ, ਤੁਸੀਂ ਆਪ ਹਿਸਾਬ ਲਾ ਲਓ ਕਿੰਨਾ ਰੁੱਖ ਆ। ਤੂੰ ਕੀ ਕਹਿਣਾ ਚਾਹੁੰਦਾ ਆਪਣੇ ਇਹਦੇ ਬਾਰੇ?
ਭਾਜੀ, ਸਿਰਾ ਆਇਆ ਪੂਰਾ ਕੰਮ ਮਾਹੌਲ।
ਵੇ ਰੁੱਖਾਂ ਦੇ ਵਿੱਚ
ਦੇਖਣ ਨੂੰ ਬਹੁਤ ਸੋਹਣਾ ਲੱਗਦਾ ਭਾਜੀ, ਦੇਖੋ।
ਵੇਖ ਕਿੱਡੀਆਂ ਸੋਹਣੀਆਂ ਗਰਾਊਂਡਾਂ ਵੀ ਵਿੱਚ। ਰੁੱਖ ਵੇਖ ਕਿੰਨਾ, ਤੂੰ ਜੰਗਲ ਹੀ ਆ।
ਭਾਜੀ, ਤਾਂਹੀਓ ਦੇਖੇ ਲੋ ਨਹੀਂ ਵਗਦੀ, ਠੰਡੀ ਹਵਾ ਵਗਦੀ।
ਠੰਡੀ ਹਵਾ ਆਉਂਦੀ ਹੈ ਨਾ ਵੇਲਾ।
ਗਰਮੀ 'ਚ ਵੀ ਪੂਰੀ।
ਇੱਥੇ ਇੱਕ ਹੋਰ ਚੀਜ਼ ਨੋਟ ਕਰਨ ਵਾਲੀ, ਵੇਖੀ ਜੋ ਭਾਵੇਂ ਗਰਮੀ ਚ ਲੱਗੇ, ਪਸੀਨਾ ਨਹੀਂ ਆਉਂਦਾ। ਹਾਂ। ਉਦਾਂ ਧੁੱਪ ਚੁੱਭਦੀ ਆ, ਪਸੀਨਾ ਨਹੀਂ ਆਉਂਦਾ। ਵੇਖੋ ਰੋਡ ਵਿੱਚ ਜਾਂਦੇ ਆ ਓਏ, ਤੇ ਘਰਾਂ ਦੇ ਵਿੱਚ ਵੇਖੋ ਸਾਰੀ ਹਰਿਆਲੀ ਤੇ ਰੁੱਖ ਕਿੰਨੇ ਆ। ਆਪਣੇ ਰੁੱਖ ਵੱਢੀ ਜਾਂਦੇ ਯਾਰ।
ਉਹਦੇ ਟਰੈਕ ਬਣਾਇਆ ਹੋਇਆ, ਗਰਾਊਂਡ ਉਹ ਦੇਖੋ ਬਣੀ ਹੋਈ।
ਹਾਂ, ਵੇਖੋ ਗਰਾਊਂਡਾਂ ਦੇ ਰੁੱਖ। ਮੈਂ ਵੀ ਸਾਰਿਆਂ ਨੂੰ ਅਪੀਲ ਕਰਦਾ, ਭਰਾ ਮੇਰੇ, ਰੁੱਖ ਲਾਓ ਵੱਧ ਤੋਂ ਵੱਧ ਤੇ ਰੁੱਖ ਵੱਢੋ ਨਾ, ਰੁੱਖ ਲਾਓ।
ਉੱਪਰੋਂ ਤੇ ਵਾਈ ਸਿਟੀ ਗੇਮ ਚੱਲਦੀ ਹੁੰਦੀ ਆ।
ਇੱਧਰ ਦੇਖੋ ਗਰਾਊਂਡ। ਹਾਂ, ਕਿੱਡਾ ਸੋਹਣਾ ਲੱਗਣ ਡਿਆ। ਸਾਰੇ ਮੇਰੇ ਵੀਰ ਰੁੱਖ ਲਾਓ ਵੱਧ ਤੋਂ ਵੱਧ ਯਾਰ, ਪੰਜਾਬ ਬਚਾ ਲਓ ਰਲ ਕੇ। ਜਿਹੜੇ ਵਿਦੇਸ਼ ਗਏ, ਪੰਜਾਬ ਆ ਜਾਓ ਵਾਪਸ, ਆਪਦਾ ਘਰ ਬਚਾ ਲਓ ਆਪਣਾ। ਕਿ ਨਹੀਂ? ਰੁੱਖ ਵੇਖ ਫੇਰ ਕਿੰਨੇ ਆ ਗਏ ਉੱਧਰ, ਜੰਗਲ ਹੀ ਆ। ਜੰਗਲ ਵੀ ਚਾਹੀਦੇ ਆਪਣੇ ਬਣਾਉਣੇ ਨਾ।
ਐਮਾਜ਼ੋਨ ਦੇ ਜੰਗਲਾਂ 'ਚ ਆ ਗਏ।
ਹਾਂ, ਜੰਗਲ ਵੀ ਚਾਹੀਦੇ ਲਾਉਣੇ ਪਿੰਡਾਂ ਦੇ ਵਿੱਚ, ਇੱਕ ਸਾਈਡ ਤੇ ਜੰਗਲ ਹੋਣ।
ਸਹੀ ਗੱਲ ਹੈ।
ਰੁੱਖ ਹੋਣ ਕਿੰਨੇ। ਅੱਧੇ ਰੁੱਖ ਜੰਗਲ ਆਪਣੇ ਵੱਢਣ ਕਰਕੇ ਕਿੰਨੇ ਪੰਛੀ ਮਰੇ ਵੇਖ ਲਾ, ਮੋਰ ਮਾਰ ਕਦੇ ਵੇਖੇ ਹੁਣ?
ਇੰਡੀਆ ਵਾਲੀਆਂ ਚਿੜੀਆਂ ਇੱਥੇ ਆ ਗਈਆਂ ਸਾਰੀਆਂ।
ਮੋਰ ਮਾਰ ਵੇਖੀ ਆਪਣੇ ਕਦੇ? ਵੇਖ ਲਾ, ਮੋਰ ਮਾਰ ਖਤਮ ਹੀ ਹੋ ਗਏ ਨਾ।
ਸਹੀ ਗੱਲ।
ਜੰਗਲਾਂ ਕਰਕੇ, ਜੰਗਲਾਂ 'ਚ ਹੁੰਦੇ ਸਾਰਾ ਕੁਝ।
ਇੰਡੀਆ ਨਾਲੋਂ ਵੱਧ ਤਾਂ ਚਿੜੀਆਂ ਇੱਥੇ ਆ ਗਈਆਂ ਹੁਣ।
ਸਹੀ ਗੱਲ, ਚਿੜੀਆਂ ਵੇਖ ਲਾ, ਕਾਂ, ਮੋਰ ਕਿੰਨੇ ਘਟ ਗਏ ਆ।
ਸਾਰੇ ਇੱਥੇ ਹੀ ਆ।
ਆਹ ਜੰਗਲ, ਆਹ ਵੀ ਜੰਗਲ ਵੇਖ, ਫੇਰ ਆ ਗਏ।
ਲਿਆਓ ਤਾਂ।
ਲੈਂਡਿੰਗ ਹੋਣ ਲੱਗੀ, ਲੈਂਡਿੰਗ।
ਲੈਂਡਿੰਗ ਹੋਣ ਲੱਗੀ।
ਉੱਤਰਨ ਲੱਗੇ ਅਸੀਂ। ਇਹ ਥੱਲੇ ਲੱਗਣ ਲੱਗਾ ਪਲੇਨ। ਉਧਰੋਂ ਵਿਖਾ, ਪਰੇ ਲੱਗ ਲੱਗਾ ਥੱਲੇ। ਇਹ ਆਹ ਲੱਗ ਗਿਆ ਥੱਲੇ। ਪਹੁੰਚ ਗਏ ਆਪਾਂ।
ਹੁਣ ਆਵਾਜ਼ ਹੀ ਆਊਗੀ।
ਲੱਗੇ ਟਾਇਰ।
ਆਹ ਨਿਕਲੀ ਆ।
Safe landing. Waheguru ਮਿਹਰ ਕਰੇ।
ਸ਼ੁਕਰ ਹੈ ਗੁਰੂ ਮਹਾਰਾਜ ਦਾ।
ਵਾਹਿਗੁਰੂ ਕਿਰਪਾ ਕਰੇ ਸਾਰਿਆਂ ਤੇ, ਸਾਰੇ ਭਰਾ ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ ਹੋਣ।
ਕਿੱਦਾਂ ਭਾਜੀ, ਇੰਡੀਆ ਜਾ ਰਹੇ ਆ ਐਤਕੀਂ ਸੀਜ਼ਨ ਤੇ?
ਇੰਡੀਆ ਸੀਜ਼ਨ ਐਤਕੀਂ ਖੇਡਾਂਗੇ, ਮਹਾਰਾਜ ਸੁੱਖ ਰੱਖੇ, ਵਧੀਆ।
ਸਾਰਿਆਂ ਦੇ ਸਾਡੇ ਚਾਹਣ ਵਾਲਿਆਂ ਦੀ ਦੁਆਵਾਂ ਨਾਲ ਐਤਕੀ ਇਹ ਜੋੜੀ ਫੇਰ ਇੰਡੀਆ ਇਕੱਠੀ ਖੇਡੂਗੀ।
ਮਹਾਰਾਜ ਕਿਰਪਾ ਕਰੇ, ਤੁਹਾਨੂੰ ਇੰਡੀਆ ਦੇ ਵਿੱਚ ਸਾਰੇ ਕਿਤੇ ਹਰੇਕ ਪਿੰਡ ਦੇ ਵਿੱਚ ਤੁਹਾਨੂੰ ਅਸੀਂ ਖੇਡਦੇ ਦੇਖਾਂਗੇ। ਠੀਕ ਆ?
ਸਹੀ ਹੈ, ਡਨ।
ਪੱਕੀ ਗੱਲ ਆ?
ਪੱਕੀ ਗੱਲ।
ਡਨ।
ਡਨ ਹੋ ਗਈ।
ਡਨ। ਹਾਂਜੀ, ਆਪਣਾ ਸਟੇ ਹੋ ਗਿਆ, ਆਪਾਂ ਕਿੱਥੇ ਆ ਗਏ ਆ?
ਕਿੱਥੇ? ਹੋਸਟਰ।
ਹੋਸਟਰ, ਵਾਹ। ਹਾਂ, ਵੇਖੋ ਕਿੱਡਾ ਸੋਹਣਾ ਮਗਰ ਵਿਊ, ਧੁੱਪ ਪੈ ਰਹੀ ਆ ਤੇ ਪਲੇਨ ਖੜਾ ਲਾਗੇ, ਕਿਆ ਬਾਤ ਆ, ਵਿਊ ਬਹੁਤ ਸੋਹਣਾ।
ਇਹਨਾਂ ਦੇ ਵੱਜੀ ਹਿੱਲ, ਸਾਰੇ ਹੈਗੇ ਸੀਤ ਲਹਿਰ ਦੇ।
ਹਾਂ, ਚਲੋ, ਸੌਰੀ, ਨੋ ਟੈਨਸ਼ਨ।
ਆ ਛੋਟਾ ਜਿਹਾ ਮੇਰੇ ਨਾਲ ਹੀ ਬੈਠਾ ਸੀ।
ਸੀਤ ਲਹਿਰ ਕੰਮ ਇਹਦਾ।
ਕੰਮ ਹੈ ਯੂਨਾਈਟਿਡ ਏਅਰਲਾਈਨਸ ਸੀਤ ਲਹਿਰ।
ਸਿਰਾ ਲੈਣ, ਸਿਰਾ ਏਅਰਲਾਈਨ, ਪਰ ਸੀਟ ਦੀ ਸਪੇਸ ਥੋੜੀ ਹੁੰਦੀ ਹੈ, ਘੱਟ ਹੁੰਦੀ ਆ, ਬਾਕੀ ਓਕੇ ਹੀ ਕੰਮ।
ਆਨੰਦ ਹੁਣ ਵੱਜੇ ਨਾ।
ਬਾਕੀ ਜਿਹੜਾ 3 ਘੰਟੇ ਦਾ ਸਫ਼ਰ ਸੀ ਨਾ, ਉਹਦੇ ਕੋਲ ਲੱਗਣ ਦਿੱਤਾ ਸਾਨੂੰ, ਅਰਸ਼ ਨੇ ਸਪੀਕਰ ਫੜਾਇਆ ਹੀ ਨਹੀਂਗਾ।
ਬਹੁਤ ਵਧੀਆ ਨਿਕਲਿਆ। ਫੜਾਇਆ ਨਹੀਂ, ਬਹੁਤ ਬੋਲੇ ਨਾ।
ਮੈਂ ਇਹਦੇ ਹੱਥ 'ਚ ਰਿਹਾ ਵਾ।
ਬੜਾ ਬੋਲੇ। ਇਹ ਗੇਮ ਅਸੀਂ ਪਤਾ ਕੀ ਕਰਦੇ ਨੇ, ਸਾਨੂੰ ਪਤਾ ਨਹੀਂ ਲੱਗਾ ਸਫ਼ਰ, ਅਸੀਂ ਉਹ ਖੇਡਣ ਲੱਗ ਪਏ ਲੁੱਡੋ ਜੀ ਗੇਮ।
ਯਾਰ ਕੋ ਮੈਂ ਖੋਣਾ ਪੈਂਦਾ ਵਾ।
ਲੁੱਡੋ ਖੇਡਣ ਲੱਗ ਪਏ ਤੇ ਪਤਾ ਨਹੀਂ ਲੱਗਾ ਸਫ਼ਰ ਦਾ।
ਇਹਨੂੰ ਕਹਿੰਦਾ ਵੀ ਭਾਈ ਮਾਈਕ ਦੇ ਦੇ।
ਯਾ ਆਓ ਜੀ, ਆਪਾਂ ਆ ਗਏ ਜੀ, ਆਪਾਂ ਪਹਿਲੀ ਵਾਰੀ ਆਏ ਆ ਆਹ ਏਅਰਪੋਰਟ ਤੇ, ਪਤਾ ਨਹੀਂ ਇਹ ਵੀ ਅਮਰੀਕਾ ਦਾ ਹਿੱਸਾ ਹੀ ਆ। ਗ੍ਰਿਲ ਐਂਡ ਬਾਰ, ਹਿਊਸਟਨ, ਉਹ ਆ ਸ਼ਹਿਰ ਦਾ ਨਾਂ ਹਿਊਸਟਨ ਵੀਲ ਹਾਊਸ।
ਕਬੱਡੀ ਨੇ ਵਾਹ ਨੀ ਕਬੱਡੀਏ, ਕੀ ਕੁਝ ਵਿਖਾਤਾ ਈ, ਵਾਹ ਨੀ ਕਬੱਡੀਏ। ਹਾਂ, ਕਿੱਥੇ ਆਉਣਾ ਸੀ ਆਹ ਅਮਰੀਕਾ ਦੇ ਆਹ ਸ਼ਹਿਰਾਂ 'ਚ?
ਕਿੰਨੀਆਂ ਮੱਝਾਂ ਰੱਖੀਆਂ ਹੋਣੀਆਂ।
ਹਾਂ, ਕਿੰਨੇ ਆਉਣਾ ਸੀ ਆਹ ਸ਼ਹਿਰਾਂ 'ਚ ਜਾਣਾ? ਵਾਹ ਨੀ ਕਬੱਡੀਏ, ਅਸੀਸਾਂ ਦਿਆ ਕਰੋ, ਕਬੱਡੀ ਨੂੰ ਮਾੜਾ ਕਹਿ ਦੇ। ਮੈਂ ਕਿਹਾ ਨਾ, ਵਾਹ ਨੀ ਕਬੱਡੀ ਕਹਿ ਕਰੀਂ, ਕਿਹੜੇ ਕਿਹੜੇ ਸ਼ਹਿਰ ਵਿਖਾਤੇ ਅਮਰੀਕਾ ਦੇ, ਵੇਖ ਲਾ। ਸਹੀ ਗੱਲ ਆ ਨਾ? ਅਸੀਂ ਕਿੱਦਾਂ ਮਾੜਾ ਕਹਿ ਦਾਂਗੇ ਕਬੱਡੀ ਨੂੰ? ਕਿਹੜੇ ਕਿਹੜੇ ਬ੍ਰਾਂਡ ਪਾ ਲਏ ਆ।
ਜਿਹੜੇ ਕਹਿੰਦੇ ਆ ਨਾ, ਉਹਨਾਂ ਨੂੰ ਕੁੱਟੀਏ।
ਹਾਂ, ਆ ਬੌਸ, LV ਉਲਵੀ ਪਾਈ ਫਿਰਦਾ, ਗੁੱਚੀ, ਕਬੱਡੀ ਨੇ ਪਵਾਤਾ।
ਖਾ ਕੇ ਕਬੱਡੀ ਦਾ ਬਾਅਦ ਚ ਨਾ
ਭੰਡਰੀ ਕਰਨੀ ਬਹੁਤ ਮਾੜੀ ਗੱਲ ਆ।
ਮੁੜ ਕੇ ਕਹਿੰਦੇ ਨੇ ਕਬੱਡੀ।
ਬਹੁਤ ਭੰਡੀ ਕਰਨੀ, ਇਹ ਬੜੀ ਮਾੜੀ ਗੱਲ ਆ।
ਉਹਨਾਂ ਦਾ ਚੱਪਲ ਚਾਹੀਦੀ।
ਸਹੀ ਗੱਲ ਆ। ਅਸੀਂ ਤੇ ਕਦੀ ਨਹੀਂ ਕਹਿ ਸਕਦੇ ਕਬੱਡੀ ਨੂੰ ਮਾੜਾ, ਕਦੀ ਨਹੀਂ ਕਹਿ ਸਕਦੇ। ਹੈਂ? ਚੱਪਲ ਫੇਰੇ।
ਘੱਟੇ ਵਾਲੀ ਗਿਣੇ ਨਾ ਕਿੰਨੀਆਂ ਕੁ ਵੱਜ ਗਈਆਂ।
ਹਾਂ। ਕੀ ਹੋਇਆ?
ਭਰਾ ਟੱਕਰਿਆ, ਕਹਿੰਦਾ, "ਭਾ, ਤੁਸੀਂ ਕਬੱਡੀ ਖੇਡਦੇ, ਮੈਂ ਤੁਹਾਨੂੰ ਦੇਖਿਆ।"
ਹਾਂ।
ਯੂਟਿਊਬ ਤੇ ਭਾਈ ਦੇਖਾ।
ਆਹੋ, ਤੇ ਮੈਂ ਕਿਹਾ, "ਠੀਕ ਆ।" ਕਹਿੰਦਾ, ਭਰਾ ਕਹਿੰਦਾ ਫੈਨ ਆ ਤੁਹਾਡਾ। ਮੈਂ ਕਿਹਾ, "ਠੀਕ।" ਕਹਿੰਦਾ, "ਕਿਹੜੀ ਲੀਗ ਹੁਣ ਕਬੱਡੀ ਮਤਲਬ ਖੇਡ ਕੇ ਜਾਂ ਲੀਗ ਕਰਾ ਕੇ ਆਏ?" ਹਾਂ। ਮੈਂ ਕਿਹਾ, "ਸੂਜੋ ਕਾਲੀ ਦੇ ਪ੍ਰਧਾਨ ਦੇ ਅੰਡਰ ਲੀਗ ਸਾਰੀ ਕਰਾ ਕੇ ਆਏ ਆਂ।" ਹਾਂ। ਜਿੱਦਾਂ ਜਿੱਦਾਂ ਉਹਨਾਂ ਨੇ ਸਾਨੂੰ ਕਿਹਾ, ਉਦਾਂ ਦਾ ਕਰਾ ਕੇ ਆਏ।
ਨਾ, ਸਹੀ ਹੈ।
ਠੀਕ ਨੀ?
ਸਹੀ ਬਾਤ।
ਸਮਝਾ ਦੇ ਸਾਰਾ ਫਿਰ ਇਹਨੂੰ। ਕਿਹੜਾ ਏਰੀਆ ਹੈ? कहाँ से हो?
ਹਰਿਆਣਾ, ਪਾਣੀਪਤ।
ਹਰਿਆਣਾ, ਪਾਣੀਪਤ।
ਪਾਣੀਪਤ।
ਠੀਕ ਹੈ। ਸੈਨ ਫਰਾਂਸਿਸਕੋ ਆ ਗਏ ਆਪਾਂ।
ਟੈਚੀ ਨਹੀਂ ਆਉਂਦੇ ਆਪਾਂ ਸਾਡੇ।
ਟੈਚੀ ਦੀ ਵੇਟ ਕਰਨਾ, ਇੱਥੇ ਆਉਣੇ ਆ ਪਟੇ ਜਿਹੇ ਤੇ।
ਭਰਾਵਾ ਬੁਲਾਰਾ ਬਹੁਤ ਕੀਤਾ, ਜਿਹੜੇ ਮੇਰੇ ਨਾਲ ਗੋਰੇ ਬੈਠੇ, ਵਾਰ-ਵਾਰ ਕਹਿਣ, ਕਹਿੰਦੇ ਐਨੀਮਲ ਬਿਠਾਏ ਗੱਡੀ ਵਿੱਚ। ਬਸ ਉਹਦੇ ਕਹਿੰਦੇ ਐਨੀਮਲ ਬਿਠਾਏ ਵਾ ਫਲਾਈਟ 'ਚ।
ਕੀ ਆਂਹਦੇ ਸੀ, ਕੀ ਆਂਹਦੇ ਸੀ? ਫਲਾਈਟ 'ਚ?
ਔਰ ਇੰਨਾ ਤੁਸੀਂ ਬੋਲਦੇ ਯਾਰ।
ਆਹ ਬੋਲਦਾ, ਇਹ ਚੁੱਪ ਹੀ ਨਹੀਂ ਹੁੰਦਾ ਭਰਾ, ਮੈਂ ਅੱਖਾਂ ਮੀਟ ਕੇ ਸੌਂ ਜਾਂਦਾ ਵਾਂ ਤੇ ਫੇਰ ਕਿਤੇ 10 ਮਿੰਟ ਸ਼ਾਂਤੀ ਹੁੰਦੀ, ਜੇ ਮੈਂ ਅੱਖਾਂ ਖੋਲ੍ਹ ਲਈ ਨਾ, ਇਹਨੇ ਪਤਾ ਕੀ ਕੰਮ ਕੀਤਾ ਸੀ ਸਾਰੇ ਪਲੇਨ 'ਚ, ਜੇ ਮੈਂ ਅੱਖਾਂ ਬੰਦ ਕਰ ਲਈਆਂ ਤੇ ਇਹਨੇ ਚੁੱਪ ਆ, ਜੇ ਕਿਤੇ ਮਾੜੀ ਖੁੱਲ੍ਹ ਪਈ ਉਦੋਂ ਮੈਨੂੰ ਕੁਆ ਕੇ ਮੈਨੂੰ ਗੱਲਾਂ ਟੱਕਰ ਪੈਂਦਾ ਨਾਲ ਹੀ। ਮੈਂ ਇਹ ਉਸੇ ਵੇਲੇ ਬੋਲਣ ਲੱਗ ਪੈਂਦਾ ਸੀ, ਜਦੋਂ ਮੈਂ ਅੱਖਾਂ ਖੋਲ੍ਹਦਾ ਨਾ ਉਦੋਂ ਹੀ ਬੋਲਣ ਲੱਗ ਪੈਂਦਾ ਸੀ। ਬੈਗ ਆ ਗਿਆ ਆਪਣਾ, ਬੈਗ, ਇੱਕ ਬੈਗ ਆ ਗਿਆ। ਇਹਨੂੰ ਜਿਆਦੀ ਖੁੱਲ੍ਹ ਦੇਤੀ ਨਾ, ਜਿਆਦੀ ਖੁੱਲ੍ਹ ਦੇਤੀ।
ਇਹਨੂੰ ਜ਼ਿਆਦਾ ਚਮਲਾ ਦਿੰਦੇ ਆ।
ਇਹ ਮੈਂ ਤੁਹਾਨੂੰ ਦੱਸਦਾ, ਇਹ ਜਦੋਂ ਮੈਂ ਅੱਖਾਂ ਬੰਦ ਕਰਨਾ ਇਹਨੇ, ਜਦੋਂ ਮੈਨੂੰ, ਮੈਂ ਹੁਣ ਇਹ ਹਟਣ ਨਹੀਂ ਦਿਆ ਬੋਲਣੋਂ, ਮੈਂ ਅੱਖਾਂ ਬੰਦ ਕਰ ਲੈਣਾ ਹਾਂ, ਮੈਂ ਸੌਂ ਜਾਣਾ ਹਾਂ। ਤੇ ਜਦੋਂ ਕਿਤੇ ਮੈਂ ਅੱਖਾਂ ਖੋਲ੍ਹ ਕੇ ਮਾੜਾ ਉੱਠਿਆ ਨਾ, ਇਹ ਉਦੋਂ ਹੀ ਮੈਨੂੰ ਕੁਆਉਣ ਲੱਗ ਪੈਂਦਾ, ਉਦੋਂ ਹੀ ਕਿਤੇ ਗੱਲਾਂ ਤੇ ਗੱਲਾਂ, ਕਦੀ ਮੈਂ ਤੈਨੂੰ ਉਹ ਗੱਲ ਦੱਸਦਾ, ਤੈਨੂੰ ਉਹ ਗੱਲ ਦੱਸਦਾ।
ਆ ਵੇਖ ਲੈ, ਤੇਰੇ ਗੁੱਸੇ ਕਰਕੇ ਤੇ ਊਬਰ ਕਰਕੇ ਜਾਣਾ ਪੈਣਾ ਸੀ ਹੁਣ।
ਹਾਂ, ਚੱਲ ਪੁੱਤ, 2 ਘੰਟੇ ਲੱਗਣੇ ਇੱਥੋਂ, ਊਬਰ ਕਰੋ।